ਜੇ ਤੇਰੀ ਬੱਕਰੀ ਹੈ, ਤੂੰ ਦੰਦ ਕਾਹਨੂੰ ਦੇਖਦਾ ਹੈ?
ਉਹ ਦੰਦ ਤੂੰ ਕੁੱਤੇ ਵਾਲੀ ਗੱਲ ਨਾ ਕਰ, ਤੂੰ ਜਿਹਨਾਂ ਦੀ ਬੱਕਰੀ ਉਹਨਾਂ ਦੀ ਫੜ ਕੇ ਲੈ ਕੇ ਜਾ, ਮੈਂ ਫੜਾਉਂਗਾ, ਇਹਨਾਂ ਨਾਲ ਨਹੀਂ ਗੱਲ ਕਰਦਾ।
ਤਾਂ ਹੋਰ ਕੁੱਤੇ ਨੂੰ ਆਪਦੇ ਪਿੰਡ 'ਚ ਵੜਨ ਨਹੀਂ ਦਿਓ। ਰੇਟ ਲਾਤਾ ਓਏ, ਉਹ ਜਮਾ ਨਾ ਲੈਣ, ਮੈਂ ਲੈਣਾ ਸਾਢੇ ਬਾਈ ਹਜ਼ਾਰ ਦੀ।
ਨਹੀਂ ਦਿੰਦੇ। ਤੂੰ ਬੱਕਰੀ ਨਾ ਲਾਏ ਸਾਨੂੰ ਕੁੱਤੇ ਚੋਰ ਨਾ, ਪਰ ਸਾਡੀ ਬੱਕਰੀ ਵੀ ਛੱਡ ਦੇ।
ਲੈ ਬੱਕਰੀ ਲੈਤੀ ਤੇਰੀ ਤੇਈ ਹਜ਼ਾਰ ਦੀ ਵੇਚਤੀ।
ਗੱਲ ਹੀ ਨਹੀਂ ਕਰਦਾ ਮੈਂ।
ਨਹੀਂ ਵੇਚਦੇ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਦੀ।
ਹਾਂ ਮੈਂ ਵੀ ਫੜ ਰੱਸਾ ਓਏ, ਫੜੂਗਾ ਪਰੇ ਹਟਾ
ਉਹ ਨਹੀਂ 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 ਹੁੰਦੀ। ਇਹਦਾ ਰੱਸਾ ਛੱਬੀ ਹਜ਼ਾਰ ਦਾ ਦੇਵਾਂਗੇ, ਜਿਹਨੇ ਫੜਨਾ ਤਾਂ ਫੜ ਲਓ।
ਤੂੰ।
ਗੇਮ ਖੇਡ ਕੇ ਮੇਰੇ ਤੇ ਇਹ।
ਹਾਂ ਦੱਸ ਕੀ ਹੋ ਗਿਆ?
ਹਾਂ, ਠੀਕ ਹੈ ਨੀ?
ਖੜ ਜਾ ਖੜ ਜਾ।
ਗੇਮ ਗੇਮ ਲਾ ਕੇ ਗਏ ਨੇ ਪਹਿਲਾਂ ਮੇਰੇ ਤੇ ਇਹ।
ਗੇਮ ਲਾ ਕੇ
ਹਾਂ, ਸਾਹਮਣੇ ਆਪਾਂ ਕਿਹੜਾ ਝੂਠ ਬੋਲਦੇ ਆ?
ਕਿਹੜਾ ਲਾ ਗਿਆ ਗੇਮ?
ਉਹ ਬਾਈ ਖੜਾ।
ਉਹ ਬਾਈ ਉਰੇ ਆ ਜਾ, ਗੇਮ ਲਾ ਗਿਆ ਤੂੰ ਤੇ।
ਇਹ ਮੈਨੂੰ ਕਹਿੰਦਾ ਵੀ ਦੇ ਕੇ ਮੈਂ ਕਿੰਨੇ ਦੇ ਮੁੱਲ ਕਿੰਨੇ ਦਾ ਕਰੇਗਾ?
ਹਾਂ
ਮੈਂ ਕਿਹਾ ਮੈਂ ਇੰਨੇ ਦੇ ਤੈਨੂੰ ਦਊਂਗਾ, ਤੂੰ ਮੁੱਲ ਤੇ ਕਰਾਂਗਾ ਤਾਂ ਵਾਧਾ ਕਰ ਦੂੰ। ਕਹਿੰਦਾ ਬਾਈ ਉਹ ਵੀ ਸਾਡਾ ਆਪਣਾ ਵਰਦੀ ਵਾਲਾ।
ਹਾਂ ਕੋਰ
ਉਹ ਕਹਿੰਦਾ ਤੈਂ ਦਸ ਮੰਗਿਆ। ਮੈਂ ਕਿਹਾ ਤੈਨੂੰ ਕੌਣ ਕਹਿੰਦਾ ਦਸ ਮੰਗਿਆ? ਮੈਂ ਕਹਿੰਦਾ ਤੂੰ ਇਹਨਾਂ ਨੂੰ ਕਿਹਾ ਦਸ।
ਉਹ ਜੱਗੀ ਦੇ ਸਾਹਮਣੇ ਕਹਿ ਤੀ, ਜੱਗੀ ਤੌਰੀ ਤੀ।
ਬਾਈ ਇਹ ਜਿਹੜੀ ਗੱਲ ਬਾਈ ਜਿਹੜੀ ਤੈਂ ਪਹਿਲਾਂ ਮੈਨੂੰ ਗੱਲ ਕਹੀ ਸੀ ਨਾ, ਜੇ ਤੂੰ ਮੈਨੂੰ ਕਹਿੰਦਾ ਮੈਂ ਤੈਨੂੰ ਵੀਹ ਮੰਗ ਲਾਂਗਾ ਫਿਰ ਕੀ ਫਾਇਦਾ?
ਆਇਆ ਤਾਂ ਤੇਰੀ ਚੀਜ਼ ਹੈ ਜੇ ਪੰਜਾਹ ਮੰਗ ਲੈ।
ਹਾਂ, ਮੈਂ ਤੈਂ ਮੈਨੂੰ ਕਿਹਾ ਵੀ ਦੇਣੇ ਕਿੰਨੇ ਦੇ ਨੇ, ਮੈਂ ਤੈਨੂੰ ਕਿਹਾ ਵੀ ਬਾਰਾਂ ਹਜ਼ਾਰ ਤੇ ਤੈਨੂੰ ਦੇ ਦੂੰ।
ਕਿਉਂ ਬਈ?
ਫਿਰ ਤੈਂ ਉਹ ਬੰਦੇ ਨੂੰ ਲਿਆਂਦਾ, ਉਹ ਕਹਿੰਦਾ ਤੂੰ ਦਸ ਮੰਗੀ ਜਾਂਦਾ, ਤੂੰ ਅੱਠ ਤੇ ਚੱਕੜਾ। ਇਹੀ ਗੱਲ ਹੋਈ ਹੈ ਨਾ?
ਹਾਂ ਹਾਂ
ਫਿਰ ਮੈਂ ਕਿਹਾ ਕੋਈ ਸਹੀ ਹੈ ਹੂੰ ਮੈਂ ਕਹਿੰਦਾ ਇਹਨੇ ਮੈਨੂੰ ਕਿਹਾ ਸੀ ਦੇਵੇਂਗਾ ਕਿੰਨੇ ਦੇ, ਜੇ ਮੈਂ ਤੈਨੂੰ ਐਨੇ
ਤੈਂ ਮੰਗਿਆ ਕੀ ਹੈ ਬਾਈ? ਚੱਲ ਯਾਰ ਮੈਂ ਦੱਸਾਂ, ਲੈਣ ਵਾਲਾ ਤਾਂ ਸੌ ਕੁਛ ਕਹੂਗਾ, ਤੇਰੀ ਚੀਜ਼
ਹਾਂ, ਉਹਦਾ ਤੇਰੀ ਚੀਜ਼ ਹੈ, ਕੁਛ ਮਰਜ਼ੀ ਮੰਗ ਲੈ।
ਹਾਂ ਨਹੀਂ, ਉਹ ਉਹ ਤਾਂ ਤੇਰੀ ਗੱਲ ਮੰਨਦਾ raju, ਫਿਰ
ਇਹ ਤਾਂ ਸੌ ਕੁਛ ਕਹੂ ਵਿਚਾਰਾ
ਇਹ
ਬੰਦਾ ਉਹਦੇ ਹਿਸਾਬ ਨਾਲ ਹੀ ਵੇਚੂ।
ਵੀ। ਚੱਲ ਕੋਈ ਨਹੀਂ, ਤੈਨੂੰ ਇਹਨੂੰ ਅਣਜਾਣ ਨੂੰ ਨਹੀਂ ਪਤਾ। ਤੂੰ ਮੈਨੂੰ ਐ ਦੱਸ ਵੀ ਇਦੂ ਘੱਟ ਦੇਣੇ
ਬਾਰਾਂ ਤੋਂ ਘੱਟ ਦੇ
ਸੌ ਹੈ
ਸੋਹਣੀ ਹੈ।
ਫਿਰ ਸੌ ਖਾਏ ਤੂੰ ਤਾਂ ਬਈ ਸੌਦਾ ਨਹੀਂ ਬਣਨਾ।
ਪੰਜ ਚਾਰ ਸੌ ਦੀ ਗੱਲ ਮੰਨੀ ਵੀ ਚਲੋ ਉਧਰ ਉਧਰ ਹੀ ਹੋ ਜਾਣਾ ਹੈਗਾ, ਐਂ ਤਾਂ ਕੋਈ ਬਾਈ ਜਾਂਦਾ ਹੈਗਾ ਫਰਕ।
ਜੱਗੀ ਲਾ ਕੇ ਗਿਆ ਅੱਠ ਹਜ਼ਾਰ, ਅੱਠ ਲਾ ਕੇ ਗਿਆ ਜੱਗੀ।
ਕਿੰਨੇ ਯਾਰ? ਮੈਂ ਤਾਂ ਜੱਗੀ ਨੂੰ ਨਹੀਂ ਜਾਣਦਾ।
ਨਹੀਂ, ਇੱਕ ਮਿੰਟ ਸੁਣ ਤੂੰ
ਜਾਣਦਾ ਜੱਗੀ ਨੂੰ ਤੂੰ?
ਕਿਹੜੇ ਨੂੰ?
ਕਿਹਾ ਆਦੇ ਪਾਣੀ ਇਹਨਾਂ ਦੀ ਮੰਡੀ ਆ।
ਜਿਹੜਾ ਮੰਡੀ ਹੈ, ਬਲਵੀਰ ਦਾ ਮੁੰਡਾ
ਆਹਾ
ਮਾਸਟਰ
ਆ ਮੰਡੀ ਵਾਲਾ
ਮਾਸਟਰ ਹਾਂ
ਹਾਂ ਹਾਂ, ਮੰਡੀ ਵਾਲਾ। ਹਾਂ, ਲੌਜਮੈਂਟ ਕਰਦਾ ਉਹ।
ਹਾਂ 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 ਜਗਦੀਪ।
ਅੱਛਾ, ਉਹ ਕੀ ਨਾਂ ਹੈ? ਜਗਦੀਪ। ਯਾਰ ਉਹ ਤਾਂ ਕੁਛ ਲਾਵੇ ਉਹਨਾਂ ਕੱਢੀ ਮੇਮਨੇ ਮੜੀ ਗੱਲ।
ਆ ਕਿੰਨੇ ਮੰਗੇ ਦੀ? ਜੱਗੀ ਨੇ ਪੁੱਛ ਲੈ ਯਾਰ, ਕਿੰਨੇ ਮੰਗੇ ਦੀ, ਕਿੰਨੇ ਦਾ ਹੋਦਾ, ਆਪਾਂ ਤਾਂ ਕੁਛ ਨਹੀਂ ਕਹਿੰਦੇ।
ਕਿੰਨੇ ਮੰਗੇ ਤੇ ਤੇ ਸਹੀ ਦੱਸ ਵੀ ਵਿਚਾਰੇ ਨੇ ਪਾਲ ਲਏ,
ਇਹ ਤਾਂ ਪਾਲ ਲੈ।
ਆ ਇਹਨਾਂ ਨੇ ਮੈਨੂੰ ਪੁੱਛਿਆ ਸੀ ਵੀ ਸਹੀ ਆ ਵੀ ਸਹੀ ਕਿੰਨੇ ਤੇ ਦੇਵੇਂਗਾ?
ਗਰੀਬ ਆਦਮੀ ਹੈ ਉਹ।
ਤੂੰ ਜੱਗੀ ਨੇ ਤਾਂ ਕਿਹਾ ਤੀ,
ਦੇਖ ਗੱਲ ਸੁਣ ਜਾ ਪਸ਼ੂ ਦਾ,
ਭਾਈ ਜੱਗੀ ਨੂੰ ਨਹੀਂ ਮੈਂ ਕਿਹਾ, ਸੋਨੂੰ ਕਿਹਾ। ਤੁਸੀਂ ਜੇ ਲੈ ਆ ਫਿਰ ਤੁਸੀਂ ਬਾਅਦ 'ਚ ਜੱਗੀ ਨੂੰ ਲੈ ਕੇ ਆਏ ਸੀ ਨਾ।
ਸਾਨੂੰ ਤਾਂ ਪਹਿਲਾਂ ਕਿਹਾ ਤੀ, ਬਾਅਦ ਚ ਜੱਗੀ ਨੂੰ ਲੈ ਕੇ ਆ ਗਏ।
ਹਾਂ, ਫਿਰ ਮੈਂ ਤੈਨੂੰ ਉਹੀ ਕਹਿਣਾ।
ਤੂੰ ਮੈਨੂੰ ਦੱਸ, ਸਾਰੀਆਂ ਗੱਲਾਂ ਛੱਡ, ਇਹਨੇ ਪਾਲਨੇ ਨੇ, ਕੋਈ ਗੱਲ ਨਹੀਂ, ਦੋ ਰੁਪਏ ਘੱਟ ਵੱਧ ਮੇਮਣੇ ਦੇ ਦੇ।
ਤੂੰ ਜੱਗੀ ਨੂੰ ਕਹਿੰਦਾ ਮੈਂ ਮੰਗਦਾ ਦਸ ਹਾਂ, ਉਹ ਕਹਿੰਦਾ
ਲੈ ਲਓ ਹੁਣ, ਲੈ ਲਓ।
ਹੈ ਉਰਾਂ ਕੱਢ ਲੈ ਥੱਲਿਓ, ਥੱਲਿਓ ਕੱਢ ਲੈ ਬੀੜੀ।
ਨਹੀਂ ਧੁੱਪ ਕਰਕੇ ਬਾਹਰ ਵਿੱਚ ਪਾ ਜਾਂਦੇ ਘਰੇ
ਕੋਈ ਨਹੀਂ, ਧੁੱਪ ਮੱਠੀ ਧੁੱਪ, ਇੰਨੀ ਧੁੱਪ ਨਹੀਂ ਹੈਗੀ ਅੱਜ।
ਬਾਹਰ ਜੋ ਕੋਈ ਪੁਰਾਣਾ ਬਾਹਰ।
ਨੌ ਹਜ਼ਾਰ ਦੇ ਦੇ, ਸਾਰੀਆਂ ਗੱਲਾਂ ਛੱਡ।
ਨਾ
ਕਿਉਂ ਵੀ ਉਹਨੂੰ ਮੈਂ ਪੁੱਛਦਾ ਵੀ ਨਹੀਂ
ਅੱਜ ਹੈਗਾ ਖਾਣਾ ਇਹ ਲੇਖਾ ਜੋਖਾ ਹੈਗਾ ਸਾਡੇ ਨਾਲ ਇਹਨਾਂ ਦਾ।
ਹੈ ਹੈਗਾ ਹੋਰ ਦੇਣੇ।
ਰਾਮਾਂਗੇ
ਉਹ ਖਰਚਾ ਬਾਬਾ ਐ ਨਾ ਭੱਜ, ਉਰਾ ਸੁਣ ਗੱਲ ਮੇਰੀ, ਸੁਣ ਬਈ ਸੁਣ, ਦੋ ਮਿੰਟ ਚੁੱਪ। ਐਡੀ ਵੀ ਗੱਲ ਨਹੀਂ, ਮੇਮਨੇ ਚ ਹੋਇਆ ਕੁਛ, ਚੰਗੇ ਬਰੀਡ ਦੇ ਮੇਮਨੇ ਨੇ, ਮੈਂ ਤਾਂ ਕਹਿਣਾ ਖੁੱਲੇ ਹੱਟਦੇ ਨੇ, ਲੰਬੇ ਨੇ। ਬਾਬਾ ਜੀ ਦੋ ਮਿੰਟ, ਕੌਡੀਆਂ ਦੇ ਭਾਅ ਨਹੀਂ ਮਿਲਣੇ, ਚੀਜ਼ ਤੇ ਮੁੱਲ ਲਾਵਾਂਗੇ।
ਹਾਂ, ਹੱਕ ਵਾਲ ਸਹੀ ਗੱਲ ਹੈ।
ਕਿਉਂ ਵੀ ਆਗਲੇ ਦਾ ਮਾਲ ਮੈਂ ਕੱਚਾ ਕਰਨਾ ਨਹੀਂ, ਜਿਹੜੀ ਚੀਜ਼ ਹੈ ਉਤੇ ਮੁੱਲ ਮੈਂ ਲਾਉਂਗਾ। ਚੀਜ਼ ਇੱਕ ਨੰਬਰ ਕੁਆਲਿਟੀ ਹੈ, ਦੋਵੇਂ ਮੇਮਨਾ ਮੇਮਨੀ। ਐਡੀ ਵੀ ਗੱਲ ਨਹੀਂ ਤੈਂ ਨਹੀਂ ਲਿਜਾਣੇ ਨਾ ਵੀ ਲਿਜਾ, ਮੈਨੂੰ ਤਾਂ ਤੂੰ ਹਾਰੇ ਨਰੈਣ ਦੋ ਇੱਕ ਸਿਆਰੋ, ਗੱਲ ਗਲਤ ਮੈਂ ਕਰਦਾ ਨਹੀਂ।
ਦੋਨੇ ਬੱਕਰੇ
ਐ ਨਾ ਭੱਜ, ਜੇ ਤੇਰੇ ਪਸੰਦ ਨੇ ਮੇਮਨੇ ਦਬਾ ਦੇਣਾ।
ਕੋਈ ਨਾ ਕੋਈ ਨਾ, ਜੇ ਕੋਈ ਨਾ ਜੇ ਪਸੰਦ ਹੋਏ ਲੈ ਲੈ, ਕੋਈ ਨਾ ਪਸੰਦ ਹੀ ਨੇ ਤਾਂ ਹੀ ਆਏ ਆ ਇਹਦੇ ਲਵੇ।
ਚੀਜ਼ ਵਧੀਆ, ਸਾਰੀ ਮੰਡੀ ਚੋਂ ਵੀ ਮੇਮਨੇ ਚੰਗੇ ਨੇ।
ਫਿਰ ਤਾਂ ਹੀ ਆ ਗਏ ਇਹਦੇ ਲਵੇ, ਪਹਿਲਾਂ ਵੀ ਆ ਗਏ ਯਾਰ।
ਮੈਂ ਸਾਰੀ ਮੰਡੀ ਚ ਦੇਖ ਲਏ ਫਿਰ ਕੇ, ਮੇਮਨੇ ਵਧੀਆ ਕੁਆਲਿਟੀ ਦੇ ਨੇ।
ਵੀ ਤੁਹਾਨੂੰ ਪਤਾ ਹੀ ਆ ਮਾਲ ਦਾ।
ਨਹੀਂ ਮਾਲ ਨਹੀਂ ਤੇਰਾ ਮਾੜਾ ਬਾਈ, ਥੋੜਾ ਜਿਹਾ ਮੁੱਲ ਉੱਚਾ ਹੈ, ਹਿਸਾਬ ਚ ਆ ਜਾ।
ਹਾਂ, ਠੀਕ ਆ ਬਾਈ। ਬਾਕੀ ਹੁਣ ਤੂੰ ਲਾ ਦੇ ਸਾਰਾ, ਤੂੰ ਲਾ ਦੇ ਆਪ ਹੀ ਸਾਰਾ ਲਾ ਲਊ, ਤੈਨੂੰ ਕਹਿਣ ਦੀ ਲੋੜ ਨਾ ਪਵੇ raju.
ਕੋਈ ਤੋਂ ਵੱਧ ਨਹੀਂ ਗੁੰਜਾਇਸ਼ ਨਹੀਂ ਤੂੰ ਵੱਧ।
ਹੈ ਗੁੰਜਾਇਸ਼ ਤਾਂ ਬਈ ਤੈਨੂੰ ਫਿਰ ਕਰਨੀ ਪਊ।
ਮੇਰੀ ਗੱਲ ਸੁਣ raju, ਉਰੇ ਆ।
ਹਾਂ
ਦਸ ਨੇ ਮੰਗਿਆ ਸੀ।
ਤੂੰ ਕਹੇ ਨੂੰ ਮੈਂ ਤੈਨੂੰ ਮੈਂ ਤਾਂ ਲਵੇ ਨਹੀਂ ਤੀ।
ਜੱਗੀ ਜੱਗੀ ਨਹੀਂ ਪੁੱਛ ਲਈ ਚਾਹੀਦੀ ਤੂੰ।
ਇਹ ਕਹਿੰਦਾ ਵੀ ਦਸ ਤਾਂ ਇਹਨੇ ਮੰਗਿਆ ਤੀ।
ਭਾਈ ਫੇਰ ਉਹੀ ਗੱਲ ਹੈ, ਮੈਂ ਤਾਂ ਇਹਨੇ ਕਿਹਾ ਸੀ, ਪੁੱਛੇ ਸਾਹਮਣੇ ਖੜਾ ਵੀ ਬਾਈ ਕਿਵੇਂ, ਮੈਂ ਕਿਹਾ ਵੀ ਸੌਦਾ ਉਹ ਕਰਨਾ ਜਾਂ ਕੀ ਕਰਾਉਣਾ, ਤੂੰ ਮੁੱਲ ਪੁੱਛ ਕੇ ਜਾਣਾ, ਕਿੰਨੇ ਦੇ ਦੇਵੇਂਗਾ?
ਹਾਂ
ਮੈਂ ਕਿਹਾ ਬਾਰਾਂ ਦੇ ਦਊਂਗਾ।
ਜੱਗੀ ਨੇ ਗੱਲ ਕਰੀ ਉਹਦੇ ਨਾਲ।
ਚੱਲ ਵੀਰੇ, ਤੈਨੂੰ ਪੁੱਗਦੇ ਭੱਜੇ ਤੇਰਾ ਨਹੀਂ, ਤੈਨੂੰ ਪੁੱਗਦੇ ਲੈ ਜਾ ਕਿਉਂ ਜੀ ਲਣਦਰ?
ਬਾਈ ਜੱਗੀ ਜੱਗੀ ਦਾ ਬਾਅਦ ਚ ਲੈ ਕੇ ਆਇਆ ਤੂੰ, ਮੈਂ ਤੈਨੂੰ ਕਿਹਾ ਮੰਨਦਾ
ਆ ਕੋਈ ਨਾ ਤਾਂ ਕੋਈ ਗੱਲ ਨਹੀਂ।
ਨਾ, ਉਹ ਤਾਂ ਪੁੱਗਦੇ ਦਾ ਬਾਈ, ਜੇ ਤੁਹਾਨੂੰ ਪੁੱਗੂ ਲੈ ਜਾਓਗੇ ਨਹੀਂ,
ਹਾਂ
ਨਹੀਂ ਉਹ ਕੀ ਤੈਂ ਬਾਰਾਂ ਦੇ ਕਹੇ ਬਾਈ ਨੇ ਕਿੰਨੇ ਕਿਹਾ?
ਠੀਕ ਹੈ ਨਾ?
ਚੱਲ ਕੋਈ ਨਾ, ਉਹ ਤਾਂ ਕੋਈ ਚੱਕਰ ਨਹੀਂ।
ਬਾਈ ਨੌ
ਉਹ ਕੋਈ ਨਾ, ਫਿਰ ਕੀ ਹੋ ਗਿਆ ਕਿ ਧੱਕੇ ਨਾਲ ਸੌਦਾ ਨਹੀਂ ਹੁੰਦਾ ਹੁੰਦਾ।
ਨਾ ਬਾਬੇ ਐ ਨਹੀਂ ਕਰਾਉਂਦੇ ਧੱਕੇ ਨਾਲ, ਤੈਨੂੰ ਪੁੱਗਣ ਲੈ
ਜੇ
ਜੇ ਤਾਂ ਇਹਨਾਂ ਦਾ
ਲਈ
ਤੇਰੇ ਫਿੱਟ ਆਏ ਤਾਂ ਲੈ ਲਈ, ਨਹੀਂ ਨਾ।
ਜੇ ਤਾਂ ਦਾਣਾ ਪਾਣੀ ਤੇਰੇ ਲਿਖਿਆ ਫਿਰ ਤਾਂ ਜਾਣਗੇ ਇਹ, ਜੇ ਨਾ ਲਿਖਿਆ ਫਿਰ ਜਾਂਦੇ ਨਹੀਂ,
ਬਾਈ ਗੱਲ ਨਹੀਂ, ਸਾਡਾ ਦਾਣਾ ਪਾਣੀ ਹੈਗਾ ਨਹੀਂ ਸਾਡਾ
ਹੈ।
ਜੇ ਸਾਡੇ ਘਰੇ ਲਿਖਿਆ ਤਾਂ ਵਾਪਸ ਭੱਜ ਜਾਣਗੇ।
ਦਾਣਾ।
ਸਣੇ ਬੱਕਰੀ ਕੀ ਮੰਗਦਾ? ਤੀਹ ਹਜ਼ਾਰ ਮੰਗਦਾ ਜੀ ਸਣੇ ਬੱਕਰੀ, ਤੀਹ ਹਜ਼ਾਰ। ਵੀ ਮੇਮਨੇ ਦੱਸ ਦੇ ਫਿਰ ਬੱਕਰੀ ਅੱਠ ਚ ਹੀ ਰਹੇਗੀ।
ਤੂੰ ਮੈਨੂੰ ਇਹਦੇ ਨਾਲ ਦੇ ਲਿਆ ਕੇ ਦੇ ਬੱਕਰੀ ਵੀ, ਮੈਂ ਤੈਨੂੰ ਵੀਹ ਦਊਂ।
ਉਹ
ਮੈਂ ਬਾਈ ਦਿੰਦਾ।
ਮੈਂ ਕੱਚਾ ਮੁੱਲ ਅਗਲੇ ਨੂੰ ਲਾਉਂਦੀ ਨਹੀਂ, ਮੈਂ ਬੱਕਰੀ ਦਾ ਮੁੱਲ ਕੱਚਾ ਨਹੀਂ ਲਾਉਂਦਾ।
ਦਾ ਜੈ ਥੋੜੀ ਕਰਨੀ ਨੇ ਦਾ ਤਾਂ ਲਾਉਣ ਦੇ ਪੈਸੇ ਕੋਈ ਜਿੱਦਾਂ ਹੀ ਨਹੀਂ ਪਰ ਨਾ ਨਾ ਜਿੱਦਾਂ
ਮੰਡੀ ਆ, ਮੰਡੀ ਆ,
ਮੈਂ ਤਾਂ ਚੁੱਪੇ ਕਰਕੇ ਤੁਸੀਂ ਆਪੇ ਭਿੜਕ ਲਓ।
ਇਹਦਾ ਮੰਡੀ ਆ, ਕੋਈ ਕੁਛ ਮਰਜ਼ੀ ਕਰੇ।
ਜਿਹਦੇ ਨਾਲ ਜਿਹਦੇ ਨਾਲ ਜਿਹਦੇ ਨਾਲ ਜਿਹਦੇ ਨਾਲ ਜਮੇ ਜਿੱਤਣਾ ਕਰ ਤੂੰ ਠਾਂ ਤੇ ਗਿਆਰਾਂ ਹਜ਼ਾਰ ਲਾ ਯਾਰ ਬਸ।
ਹਾਂ, ਮੇਰਾ ਦਿਲ ਕਰਦਾ ਸੀ ਪੰਜ ਰੁਪਏ ਦਾ
ਤੇਰਾ ਦਿਲ ਕਰਦਾ ਕੋਈ ਚੱਕਰ ਨਹੀਂ, ਤੂੰ ਨਾ ਜਿੱਦੀ ਕਿਸੇ ਨਾਲ ਵੀ ਮੈਨੂੰ ਲਿਆ ਕੇ ਦੇ। ਇਹ ਗੱਲ ਓ ਯਾਰ ਕੋਈ ਨਹੀਂ, ਆਪਾਂ ਕਹਿਣੇ ਨਹੀਂ ਯਾਰ, ਕਹਿਣੇ ਨਹੀਂ ਆਪਾਂ।
ਲਿਆ ਦੂ ਅਗਲਾ।
ਕਿਵੇਂ?
ਮੰਡੀ ਆ ਬਾਈ, ਆਲਾ ਕੋਈ ਨਹੀਂ ਬਾਈ, ਪੰਜ ਰੁਪਏ ਲਾ ਕੇ ਤੇਰਾ ਗੁੱਸਾ ਨਹੀਂ ਹੁੰਦਾ ਮੈਨੂੰ।
ਭਾਈ ਬੱਕਰੀ ਬਾਈ ਹਜ਼ਾਰ ਦੀ ਦੇ ਉਹਨੂੰ, ਹੁਣ ਤਾਂ ਨਹੀਂ ਘੱਟ। ਮੈਂ ਸਿਰੇ ਦੀ ਗੱਲ ਕਰੂੰ, ਗਲਤ ਗੱਲ ਤੇਰੇ ਵਾਸਤੇ ਵੀ ਨਹੀਂ ਕਰਦਾ। ਓਟੂ ਹੋ ਨਹੀਂ ਓਟੂ ਮੈਂ ਖੜਾ
ਨਾ ਦੇਣੀ ਨਹੀਂ, ਦੇਣੀ ਨਹੀਂ।
ਹੈ, ਫਿਰ ਹੁਣ ਮਰਜ਼ੀ ਤੇਰੀ ਹੈ।
ਤੇਰੇ ਨਾਲ ਆ ਮਰਜ਼ੀ, ਮਰਜ਼ੀ ਤੇਰੇ ਨਾਲ ਹੈ ਬਾਬੂ raju.
ਨਾ ਨਾ ਨਾ, ਸਾਡੇ ਨਾਲ ਨਾ ਕਰੀ ਮਰਜ਼ੀ। ਤੈਨੂੰ ਕੁਛ ਪੁੱਗੇ ਤੇਰਾ ਬਚਦਾ ਹੋਵੇ ਦੋ ਰੁਪਏ ਦਈ, ਨਹੀਂ ਆਪਦੀ ਬੱਕਰੀ ਨਾ ਵੇਚ। ਤੂੰ ਕਿਹੜਾ ਮੇਰਾ ਦੁਸ਼ਮਣ ਹੈ? ਸਾਡੇ ਪੰਜ ਚਾਰ ਸੌ ਪਿੱਛੇ ਤੇਰਾ ਨਾਸ ਨਹੀਂ ਕਰਾਉਣਾ ਸੌਦੇ ਦਾ।
ਨਾ ਨਾ, ਸਹੀ ਗੱਲ।
ਕੀ ਗੱਲ ਹੁਣ ਤੈਂ ਕਿੰਨੇ ਕਹਿੰਦਾ?
ਬਾਈ ਹਜ਼ਾਰ ਦੀ ਬੱਕਰੀ ਖਲਾਉਂ ਨੂੰ ਮੈਂ, ਬਿਨਾਂ ਪੁੱਛੇ ਮੁੱਲ ਲਾਇਆ ਖਾਨ ਸਾਹਿਬ ਦੇ।
ਲੰਘਿਆ ਕੋਈ ਨਹੀਂ, ਲੰਘਿਆ ਪਲਾ।
ਹੈ ਕਰਾ ਦੇ, ਓ ਕਰਾ ਦੇ,
ਹੂੰ ਆਪ ਹੀ ਦੇਖ ਕੇ।
ਦੇਖ ਲੈ ਬੱਕਰੀਆਂ ਨਾਲ ਜਾਂਦੀ ਹੈ ਇਹ ਕਿ ਨਹੀਂ ਜਾਂਦੀ?
ਹਾਂ, ਟੋਬੇ ਟੋਬੇ ਤੇ ਕਿੱਦੀਆਂ ਹੋਈਆਂ ਨੇ ਬਾਈ ਆਪਣੇ ਮੈਸਾਂ ਦੇ ਨਾਲ।
ਹਾਂ,
ਦੋ ਦੋ ਪੇ ਚਾਹ ਪੀ ਕੇ ਬੁੜਾ ਮੈਸਾਂ ਲੈ ਕੇ ਜਾਊ, ਟੋਬੇ ਤੇ ਚੱਲਣਗੀਆਂ, ਦੂਜੀਆਂ ਬੱਕਰੀਆਂ ਨਾਲ ਇਹ ਜਾਂਦੀਆਂ ਨਹੀਂ ਕਿਸੇ ਨਾਲ, ਟੋਬੇ ਤੇ ਹੀ ਰਹਿੰਦੀਆਂ ਨੇ
ਮੈਂ ਸਾਲ ਵੀ
ਮੈਸਾਂ ਟੋਬੇ 'ਚ। ਇਹ ਉਹਦੇ ਮੈਸਾਂ ਬਾਹਰ ਆਈਆਂ ਤਾਂ ਪਰਾਂ ਪਾਏ ਨੇ, ਉਹਨਾਂ ਦੇ ਮਗਰ ਮਗਰ ਬੰਨੀਆਂ। ਤਿੰਨ ਘੰਟੇ ਜਾਂਦੇ ਨੇ, ਤਿੰਨ ਘੰਟੇ ਤਿੰਨ ਘੰਟੇ ਡੱਕ ਕੇ ਆਉਂਦੀਆਂ ਨੇ।
ਇਹ ਮਹਾਰਾਜ ਕੁਛ ਹੋਰ ਗੁੰਜਾਇਸ਼ ਆ
ਦੋ ਖਸਮ ਵਾਲੀ ਤਾਂ ਕਦੇ ਨਹੀਂ ਲਈ ਦੀ ਹੁੰਦੀ।
ਵੀ ਇਹ ਦੋ ਖਸਮ ਨੇ।
ਉਹਦਾ ਮਤਲਬ
ਹਾਂ ਮੈਂ ਸਮਝ ਗਿਆ, ਇਹ ਦੋ ਖਸਮ ਬਣਾਤੇ ਤੈਂ। ਮੈਂ ਗੱਲ ਫੜ ਗਿਆ ਵੀ ਕਿੱਥੇ ਬੋਲਦਾ ਉਹ।
ਮੈਂ ਸਮਝ ਲੈ, ਅਸੀਂ ਜਵਾਕ ਆ, ਮੈਂ ਬੱਸ ਦੇ ਕੰਡਕਟਰ ਆ, ਮੈਨੂੰ ਕੀ ਦੱਸੂ ਉਹ।
ਇਹ ਤਾਂ ਭਾਈ ਦੋ ਖਸਮ ਵਾਲੀ ਕਹਿੰਦਾ ਸੀ।
ਕੱਲੇ ਦੇ ਵੀ ਨਹੀਂ ਬੱਸ ਦੀ।
ਉਹ ਦੇਖ ਜੋ ਲੈ ਕਿਵੇਂ ਕਰਨਾ ਨਵੇੜ ਪਰੇ।
ਹੈਂ?
ਦੱਸ ਕਿੰਨੀ ਦੇਣੀ ਹੈ ਤੈਂ? ਤੀਹ ਹਜ਼ਾਰ। ਇਹ ਬਾਈ ਹਜ਼ਾਰ ਕਹਿੰਦੇ।
ਉਹ ਅਠਾਰਾਂ ਕਹਿੰਦਾ ਸੀ।
ਮਾਂ ਖਾਨ ਸਾਹਿਬ ਕਰੀਏ ਕੁਛ ਹੈ, ਬਸ ਇੱਕ ਵਾਰ ਚ ਪਤਾ ਲੈ। ਬੰਦੇ ਮੇਥੋਂ ਭੱਜਦੇ ਨਹੀਂ, ਉਹਨਾਂ ਨੂੰ ਪਤਾ ਵੀ raju ਗਲਤ ਕੰਮ ਨਹੀਂ ਕਰਦਾ, ਸਹੀ ਨਿਸ਼ਾਨੇ ਲਾਊ।
ਤੂੰ ਭੇਜਦਾ ਬਾਈ ਫਿਰ।
ਚੱਲ ਚੱਲੀਏ ਆਪਾਂ, ਚੱਲ ਚਾਬੀ ਲਿਆ।
ਚੱਲ ਚੱਲ ਚੱਲ।
ਦੇਖ ਲੈ
ਓਏ ਆਹ ਬੱਕਰੀ
ਹਾਂ ਹਾਂ, ਬੱਕਰੀ ਹੈ ਵੀਰੇ।
ਉਹ ਬਾਈ ਦੂਜੇ ਆਏ ਸੀ, ਉਹ ਕਹਿੰਦਾ ਪਹਿਲੇ ਸੂਏ ਹੈ ਨਹੀਂ ਹੈ। ਮੈਂ ਕਿਹਾ ਜੇ ਪਹਿਲੇ ਸੂਏ ਨਾ ਹੋਈ ਫਰੀ ਲੈ ਕੇ ਜਾਓ। ਦੇਖਦੇ ਮਾੜੇ ਦੰਦ
ਬਾਈ, ਉਰਾਂ ਲਿਆ, ਉਰੇ ਲਿਆ।
ਨਾ ਬੰਨੀ ਹੋਈ ਆ, ਪਹਿਲੇ ਸੂਏ ਆ।
ਕੀ ਕਰਦਾ ਕਰ।
ਕਿਵੇਂ ਆ?
ਆਪੇ ਵੇਚੂ ਮੈਂ, ਆਪੇ ਵੇਚੂ।
ਕੋਈ ਨੀ। ਆ ਬੰਦੇ ਨੇ ਦਿੱਤੀ ਹੋਈ ਜਿਹੜੀ ਭੋਲੇ ਤੋਂ ਦਵਾਈ ਦੀ ਪੱਠ ਤੇ ਉਹਦੀ ਪੱਠ ਆ ਇਹ।
ਨਵੀਂ ਐ, ਨਵੀਂ ਐ ਬੱਕਰੀ
ਉਹ ਘਰੇ ਆ ਇੱਕ ਪੱਠ ਦੇ ਨਾਲ ਦੀ ਹੋਰ ਆ। ਜੀ ਤੂੰ ਮੈਨੂੰ ਕਹਿੰਦਾ ਸੀ ਯਾਦ ਕਰਿਆ ਕਰੇਗਾ।
ਹੈ।
ਤੂੰ ਲੈ ਲੈ ਫਿਰ।
ਸਾਡੇ ਤਾਂ ਕੋਈ
ਅੱਧੇ ਆ ਬੱਕਰੀ ਹੈਗੀ, ਅੱਧੇ ਆ ਬੱਕਰੀ ਵੇਚਣੀ ਹੈ।
ਫਿਰ ਦੰਦ ਕਾਹਨੂੰ ਦੇਖਦਾ? ਜੇ ਤੇਰੀ ਬੱਕਰੀ ਹੈ, ਤੂੰ ਦੰਦ ਕਾਹਨੂੰ ਦੇਖਦਾ?
ਓਏ ਦੰਦ ਤਾਂ ਹੁਣ ਦੇਖਣੇ ਪੈਂਦੇ ਨੇ, ਦੰਦ ਦੇਖਣ ਨਾਲ ਕੋਈ ਜੁਰਮਾਨਾ ਲਾਏਗਾ ਸਾਨੂੰ?
ਭੁੱਲ ਗਿਆ ਉਹ,
ਦਿਖਾਈ ਦੇਣੀ ਪਊਗੀ, ਕੁੱਟ ਚੱਕੇਗਾ।
ਨਹੀਂ, ਸਾਨੂੰ ਕੋਈ ਜੁਰਮਾਨਾ ਲਾ ਦੇ ਦੰਦ ਦੇਖ ਲੈ।
ਸ਼ਰਮਾਨੇ ਵਾਲਾ ਹੀ ਹੈ, ਜੇ ਤੇਰੀ ਦਾ ਤਾਂ ਤੈਨੂੰ ਘਰੇ ਹੀ ਪਤਾ ਸੀ ਵੀ ਇਹ ਇੰਨੇ ਦੰਦ ਹੈ।
ਓਏ ਨਹੀਂ, ਆਪਣੇ ਨੇ ਮੁੰਡੇ ਇਹ ਨਾਲ ਹੀ ਨੇ ਆਪਣੇ, ਆਪਣੇ ਮੁੰਡੇ ਨਾਲ ਹੀ ਨੇ, ਬੜਬੜ ਤੋਂ ਨੇ, ਆਪਣਾ ਭੈਣੀ ਪਿੰਡਾ ਯਾਰ।
ਭੁੱਲ ਗਿਆ। ਬੱਕਰੀਆਂ ਇਹ ਜਿਹੀਆਂ ਬਹੁਤ ਨੇ ਸਾਡੇ ਕੋਲੇ,
ਫਰਕ ਤਾਂ ਬਹੁਤ ਹੈ, ਦੋ ਤਿੰਨ ਕਿਲੋਮੀਟਰ ਦਾ ਤਾਂ ਫਰਕ ਹੈ।
ਪੰਜ ਕਿਲੋਮੀਟਰ ਹੈ ਨਾ।
ਠੀਕ ਆ, ਜਾਂ ਰੁਪਈਆ ਲਾ ਕੇ ਬੱਕਰੀ ਲੈ ਕੇ ਜਾ।
ਕਾਹਨੂੰ ਮੈਂ ਦੱਸਾਂ ਯਾਰ, ਅਗਲਾ ਆਪਦੇ ਇਲਾਕੇ ਦੇ ਦੀ ਪੱਖਬਾਜ਼ੀ ਕਰਦਾ ਹੀ ਕਰਦਾ ਹੁੰਦਾ ਹੈ। ਕੁੱਤਾ ਆਪਦੇ ਪਿੰਡ ਦੀ ਮੇਰ ਜ਼ਰੂਰ ਕਰੂਗਾ ਕੁੱਤਾ ਆਪਦੇ ਪਿੰਡ ਦੀ।
ਤੇ ਹੁਣ ਅਸੀਂ ਕੁੱਤੇ ਸਮਝ ਲੈਣਾ ਨਾ ਤੈਂ ਹੁਣ ਸਾਨੂੰ?
ਨਾ ਕੁੱਤੇ ਦੀ ਗੱਲ ਕਰਦਾ ਮੈਂ,
ਨਾ ਇੱਕ ਮਿੰਟ ਮੇਰੀ ਗੱਲ ਸੁਣ ਚੱਲੀਏ ਨਾ, ਤੈਂ ਸਾਨੂੰ ਕੁੱਤੇ ਸਮਝ ਲੈ?
ਨਾ ਤੈਨੂੰ ਕੁੱਤੇ ਨਹੀਂ ਸਮਝਿਆ ਮੈਂ, ਕੁੱਤਿਆਂ ਦੀ ਗੱਲ ਕਰਦਾ ਮੈਂ।
ਹਾਂ, ਫਿਰ ਤੂੰ ਰੇਟ ਲਾ ਕੁੱਤੇ ਵਾਲਾ ਨਾ ਲਾ, ਜਿੰਨੇ ਦੀ ਬੱਕਰੀ ਉਹਨੇ ਪੈਸੇ ਲਾ।
ਕੁੱਤੇ ਦੇ ਕੁੱਤਾ ਹੋਰ ਕੁੱਤੇ ਨੂੰ ਆਪਦੇ ਪਿੰਡ 'ਚ ਵੜਨ ਨਹੀਂ ਦਿਓ।
ਤੂੰ ਕੁੱਤੇ ਵਾਲੀ ਗੱਲ ਨਾ ਕਰ, ਤੂੰ ਜਿੰਨੇ ਦੀ ਬੱਕਰੀ ਉਹਨਾਂ ਦੀ ਫੜ ਕੇ ਲੈ ਕੇ ਜਾ, ਮੈਂ ਫੜਾਉਂਗਾ, ਇਹਨਾਂ ਨਾਲ ਨਹੀਂ ਗੱਲ ਕਰਦਾ। ਪੈਸੇ ਲਾ,
ਸਾਡੇ ਓਰੇ ਆ ਮੀਆਂ,
ਲਾ ਪੈਸੇ ਮੈਂ ਦੋ
ਮੈਂ ਦੇਊਂਗਾ ਤੈਨੂੰ, ਇਹਨਾਂ ਨਾਲ ਨਹੀਂ ਗੱਲ ਕਰਦਾ।
ਉਰੇ ਆ, ਉਰੇ ਆ, ਉਰੇ ਆ, ਉਰੇ ਸਾਈ ਕੱਢੀ,
ਹਾਂ ਹਾਂ,
ਸਾਈ ਕੱਢ। ਉਹ ਤੂੰ ਸਾਈ ਕੱਢ ਲੈ, ਰੇਟ ਲਾਤਾ ਓਏ, ਉਹ ਜਮਾ ਨਾ ਲੈਣ, ਮੈਂ ਲੈਣਾ ਸਾਢੇ ਬਾਈ ਹਜ਼ਾਰ ਦੀ।
ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ।
ਹਾਂ ਕਿਉਂ ਵੀ ਹੁਣ ਕਾਹਨੂੰ ਭਜਦਾ ਮੈਦਾਨ ਛੱਡ ਕੇ?
ਅਸੀਂ ਕਿਉਂ ਭੱਜਾਂਗੇ?
ਮਾਲ ਮੋਲ ਲਾਓ।
ਤੈਨੂੰ ਮੈਂ ਪੈਸੇ ਫੜ ਕੇ ਦਿੰਦਾ ਉਰੇ ਕਿਸੇ ਤੋਂ ਨਗਦ, ਕਿਉਂ ਵੀ ਤੈਨੂੰ?
ਓ ਯਾਰ ਪੈਸਿਆਂ ਨੂੰ ਯਾਰ ਤੂੰ ਤਾਂ ਅਗਲੀ ਮੰਡੀ ਦੇ ਨੀ ਯਾਰ, ਪੈਸੇ ਤਾਂ ਤੂੰ ਮੰਗੇ ਨੇ।
ਬੱਚੇ ਗੱਡੀ ਤੇ ਦੋ
ਲੈ ਫੜ ਸਾਈ, ਦਿੰਨਾ ਮੈਂ ਤੈਨੂੰ,
ਹਾਂ ਤੇ ਤਾਂ ਪੈਸੇ ਕੋਈ ਗੱਲ ਨਹੀਂ, ਅਗਲੀ ਮੰਡੀ ਦੇ ਨਹੀਂ ਪੈਸੇ ਦੀ ਕੀ ਗੱਲ ਆ?
ਆ ਦੇ ਦੋ ਬੱਚੇ ਨੇ ਨਾਲ, ਦੋ ਬੱਚੇ ਵੱਡੇ।
ਓ ਯਾਰ ਮੈਂ ਸਾਰਾ ਕੁਝ ਦੇਖਦਾ, ਤੂੰ ਚੁੱਪ ਕਰਕੇ ਖੜ ਜਾ।
ਲੈ ਫੜ ਹੁਣ ਚੱਕ, ਸਾਢੇ ਬਾਈ ਦੀ ਹੋ ਗਈ।
ਹਾਂ, ਨਹੀਂ ਦਿੰਦੇ।
ਲੈ ਫਿਰ ਹੋਰ ਕੀ ਹੁੰਦਾ ਹੁਣ, ਇੰਨੇ ਕੁ ਦੀ ਉਹ ਬੱਕਰੀ
ਭਾਈ ਕਿੰਨੇ ਕਹਿੰਦੇ ਨੇ?
ਹੈ ਬਾਈ ਤਾਂ।
ਇਹ ਤਾਂ ਯਾਰ ਕੁਛ ਮਰਜ਼ੀ ਮੰਗੀ ਯਾਰ ਬੱਕਰੀ ਤਾਂ ਹੁਣ ਮੈਂ ਤਾਂ ਵਿਚਾਲੇ ਆ ਗਿਆ ਇਹਨਾਂ ਦੇ।
ਆ ਦੋ ਬੱਚੇ ਨਾਲ।
ਬੱਕਰੀ ਦਾ ਰੱਸਾ ਤੁਹਾਨੂੰ ਮੈਂ ਫੜਾਉਂਦਾ ਹੁਣ, ਇਹਨਾਂ ਨਾਲ ਤਾਂ ਮੈਂ ਪੁੱਛਿਆ ਵੀ ਨਹੀਂ ਵੀ ਕਿੰਨੇ ਦੀ ਆ। ਕਰੇਗਾ ਹੁਣ raju ਦਾ ਤੈਂ ਕਹਿੰਦਾ raju ਦਾ ਹੁਣ ਤੇਈ ਹਜ਼ਾਰ ਰੁਪਇਆ ਬਾਈ ਕਹਿੰਦਾ, ਪਤਾ ਨਹੀਂ ਸਾਢੇ ਬਾਈ ਕਿਹਾ ਤੇਈ ਨੂੰ।
ਦੇਖ ਦੇਖ ਬਹੁਤਾ ਸਿਆਣਾ,
raju ਮੈਂ ਕਿਹਾ ਤੇਰਾ ਟੈਂਟ ਲੱਗਦਾ
ਲੈ ਲੋ ਚੱਟ ਕਿੱਥੋਂ ਹੋ ਜੂ ਇਹ?
ਹੋ ਗਿਆ।
ਨਹੀਂ ਹੁੰਦਾ,
ਸਾਢੇ ਬਾਈ ਕਿਹਾ ਕਿ ਤੇਈ ਕਿਹਾ?
ਆਪੇ ਏਜੰਟ ਬਣ ਗਿਆ, ਆਪੇ ਆਪਦੀ ਬੱਕਰੀ ਦਾ ਆਪੇ ਮੁੱਲ ਲਾਈ ਜਾਂਦਾ। ਚੋਰ, ਉਹ ਗੱਲ ਸੁਣ,
ਬੱਕਰੀ।
ਸ਼ਾਇਦ ਚੋਰੀ ਹੁੰਦੀ ਹੈ ਨਾ ਪਿੰਡ 'ਚ, ਉਦੋਂ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ।
ਹਾਂ ਅੱਛਾ।
ਉਹ ਐ ਕਹਿੰਦੀ ਆ ਵੀ ਹੁਣ ਕਰ ਲੈ ਚੋਰੀ, ਮੈਂ ਭੌਂਕਦੀ ਨਹੀਂ।
ਓਏ ਤੂੰ ਬਾਪੂ ਬੱਕਰੀ ਨਾ ਲਾਏ ਸਾਨੂੰ ਕੁੱਤੇ ਚੋਰ ਨਾ ਪਰ ਸਾਡੀ ਬੱਕਰੀ ਵੀ ਛੱਡ ਦੇ।
ਤੈਨੂੰ ਕਹਾਵਤਾਂ ਕਿੱਧਰ ਪਾਉਣਾ ਹੁਣ ਤੂੰ ਇਹ?
ਇਹ ਹੁਣ ਕੁੱਤੇ ਕੁੱਤਿਆਂ ਤੋਂ ਕੁੱਤੀ ਤੇ ਆ ਗਿਆ।
ਤੂੰ ਨਾਲੇ ਉਹਨਾਂ ਨੂੰ ਚੋਰ ਬਣਾਈ ਜਾਂਦਾ, ਕੁੱਤਾ ਬਣਾਈ ਜਾਂਦਾ।
ਹਾਂ, ਨਾਲ ਚੋਰ ਬਣਾਉਂਦਾ, ਨਾਲੇ ਕੁੱਤੇ ਕਹਿੰਦਾ,
ਇਹ ਤੂੰ ਬੰਦਾ ਪਿਆ ਇਹ ਕਹਾਵਤਾਂ।
ਨਾਲੇ ਚੋਰ ਕਹਿ ਗਿਆ, ਨਾਲੇ ਕੁੱਤੇ ਕਹਿ ਗਿਆ।
ਦੇਖ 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 ਤਾਂ ਇਹ ਗੋਦੀ 'ਚ ਬੈਠ ਕੇ ਦਾੜੀ ਮੁੰਡੇ ਲੱਗਿਆ ਹੁਣ ਇਹ।
ਇਹਨੂੰ ਬੰਨੀ ਨਾ ਆਪਾਂ, ਨਾ ਇਹਨੂੰ ਬੰਨ ਹੀ ਲੈਣਾ ਇਸੇ ਪਰਨੇ ਨਾਲ ਹੀ।
ਬੰਨਾ ਇਹਨੂੰ ਗੱਡੀ ਨਾਲ।
ਜਾਇਜ਼ ਬੱਕਰੀ ਪੈਸੇ ਲੈ ਆਪਣੇ ਨਹੀਂ ਜਾਇਜ਼ ਲਾ।
ਹੁਣ ਮੈਂ ਮੈਂ ਤਾਂ ਜਿੰਨੇ ਭੁਗਦੇ ਤੇ ਉਹਨੇ ਲਾ।
ਨਹੀਂ ਯਾਰ, ਤੈਂ ਤਾਂ ਭੁਗਦੇ ਲਾਉਣੇ, ਤੈਂ ਅਗਲੇ ਨੂੰ ਮਾਰਨਾ ਨਹੀਂ।
ਬਾਈ ਇਧਰ ਮੂੰਹ ਕਰ ਜ਼ਰਾ, ਵੀਡੀਓ ਖਰਾਬ ਨਾ ਕਰ।
ਠੀਕ।
ਵੀਡੀਓ ਦਿਖਾ।
ਉਹਦਾ ਯਾਰ ਫੱਕਰਾ ਬੰਦਾ ਨੂੰ ਮਾੜਾ ਸਾਈਡ ਤੇ ਕਰ ਦੇ ਤੂੰ, ਆਪਣਾ ਹੀ ਹੈ ਜਵਾਕ, ਆਪਣਾ ਹੀ ਹੈ ਜਵਾਕ, ਨਾਲ ਆ ਗਿਆ।
ਕੋਈ ਨਹੀਂ ਭਗਤਾ ਵਿਚਾਰਾ। ਫਿਰ ਤੂੰ ਵੀ ਦੱਸ ਵੀ ਕਿੰਨੇ ਦੀ ਦੇਣੀ ਐ।
ਮੈਂ ਯਾਰ ਹੁਣ ਤੈਨੂੰ ਕੀ ਕਹਾਂ,
ਤਿੰਨ ਖਸਮ ਹੋ ਗਏ ਬਾਈ,
ਇਹ ਚੌਥਾ ਹੋਰ ਖੜਾ ਲੈਨੇ ਇੱਕ ਨੂੰ, ਆ ਜਾਓ ਚੌਥਾ।
ਤੈਂ ਦੋ ਖਸਮੀ ਬਣਾਈ ਤੀ। ਤੂੰ ਤਾਂ ਕਹਿੰਦਾ ਸੀ ਤਿੰਨ ਦੋ ਖਸਮੀ ਐ, ਹੁਣ ਤਿੰਨ ਖਸਮ ਹੋ ਗਏ।
ਦੇਖ ਨਹੀਂ ਕਹਿਣਾ, ਮੈਂ ਤਾਂ ਕਹਤਾ ਤੈਨੂੰ ਹੈ।
ਹਾਂ ਹੁਣ ਮੈਂ ਇਹ ਤਾਂ ਦੱਸ ਤੂੰ ਤੂੰ ਨਾਲ ਤਾਂ ਲੱਗਿਆ ਉਹਨਾਂ ਦੇ ਕਿਉਂ ਵੀ ਹੁਣ ਹੈ
ਛੱਬੀ ਹਜ਼ਾਰ ਦੀ ਬੱਕਰੀ ਲੈ ਜਾ, ਛੱਬੀ ਹਜ਼ਾਰ ਦੀ ਲੈ ਕੇ ਜਾ।
ਬੱਚੇ ਤੋਂ ਪਕੜ ਕੇ ਪਾਈ ਜਾਂਦੇ ਨੇ, ਮੈਂ ਬਹੁਤ ਕਰਦਾ।
ਸਮਝੀ ਖੜਾ ਮੈਂ। ਤੂੰ ਚੋਰ ਦੀ ਮਾਂ ਚੋਰ ਦੀ ਰਮਜ ਨੂੰ ਜਾਣਦੀ ਆ, ਗੂੰਗੇ ਦੀ ਮਾਂ ਗੂੰਗੇ ਦੀ, ਵੀ ਮੇਰਾ ਪੁੱਤ ਕਿਹੜੀ ਰਹਿਣ ਚ ਬੋਲਦਾ। ਲੈ ਬੱਕਰੀ ਮੈਂ ਨਹੀਂ ਲੈਂਦਾ, ਬੱਕਰੀ ਕੋਈ ਹੋਰ ਹੀ ਲੈਂਦਾ।
ਅੱਛਾ
ਬੱਕਰੀ ਦੇ ਉਹਦਾ ਹੱਥ ਕਰ ਹੁਣ, ਜੇ ਤੂੰ ਵਿਚੋਲਾ ਨਹੀਂ ਪਰਾਂ ਹੋ ਜਾ, ਨਹੀਂ ਵਿਚਾਲੇ ਨਾ ਸਿੰਘ ਫਸਾ ਕਿਉਂ ਵੀ।
ਲੈ ਫੜ, ਲੈ ਲੈ, ਮੈਂ ਹੀ ਦੇਊ। ਓ ਯਾਰ ਮੈਂ ਹੀ ਦੇਊ ਯਾਰ ਤੈਨੂੰ, ਉਹਨਾਂ ਨਾਲ ਗੱਲ ਹੀ ਨਹੀਂ ਕਰਦਾ ਮੈਂ।
ਲੈ ਬੱਕਰੀ ਲੈਤੀ ਤੇਰੀ ਤੇਈ ਹਜ਼ਾਰ ਦੀ ਵੇਚਤੀ।
ਨਹੀਂ ਵੇਚਦੇ, ਨਹੀਂ ਹੁੰਦੀ, ਨਹੀਂ ਹੁੰਦੀ ਤੇਰੀ ਦੀ।
ਹਾਂ ਨਹੀਂ ਵੀ ਫੜ ਰੱਸਾ ਓਏ, ਫੜੂਗਾ ਪਰੇ ਹਟਾ।
ਉਹ ਨਹੀਂ ਵੇਚਦੇ, ਨਹੀਂ ਹੁੰਦੀ ਮਹਾ, ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ, ਕੋਈ ਗੱਲ ਨਹੀਂ, ਨਹੀਂ ਹੁੰਦੀ, ਉਹ ਨਹੀਂ ਹੁੰਦੀ, ਨਹੀਂ ਹੁੰਦੀ,
ਹੁਣ ਹੁਣ ਸਹੀ ਮੁੱਲ ਲਾਇਆ, ਸਹੀ ਮੁੱਲ ਲਾਇਆ, ਹਾਂ ਸਹੀ ਮੁੱਲ ਲਾਇਆ, ਸਾਰੀ ਪੰਚਾਇਤ ਨੂੰ ਪੁੱਛ ਲੈ।
ਉਹ ਨਹੀਂ ਹੁੰਦੀ।
ਲੈ ਬੱਕਰੀ ਤੇਰੀ ਇਹ ਨਹੀਂ ਵਿਕਣ ਦਿੰਦਾ ਯਾਰ,
ਨਹੀਂ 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 ਵੇਚਦਾ ਹੈ, ਸਹੀ ਵੇਚਦਾ ਹੈ।
ਲੈ ਜਾਓ ਬੱਕਰੀ, ਇਹ ਤੋਂ ਲੈ ਜਾਓ
ਮੈਂ ਦੇਵੇ ਤੂੰ ਹੀ ਲੜਾ।
ਰੱਸੀ ਦਾ ਬੱਕਰੀ। ਇਹਨੂੰ ਇਹਨੂੰ ਪੁੱਛਦਾ ਨਹੀਂ
raju ਮੈਂ ਲਵਾ ਲਾਂਗੇ ਰੇਟ ਯਾਰ।
ਮੈਂ ਹੁਣ ਲਾਉਂਦੇ ਨਹੀਂ ਹਟ ਗਿਆ।
ਖਾਨ ਸਾਹਿਬ, ਰੇਟ ਨਹੀਂ ਲਵਾਉਂਦੇ ਬੱਕਰੀ ਦਾ ਰੱਸਾ ਮੈਂ ਫੜਾਉ ਉਹਨਾਂ ਨਾਲ ਤਾਂ ਮੈਂ ਪੁੱਛਿਆ ਵੀ ਨਹੀਂ ਵੀ ਕਿੰਨੇ ਦੇਣੀ ਆ।
ਓਏ ਸੁਣਿਆ ਠੀਕ ਗੱਲ ਸੁਣ ਇੱਧਰ, ਚੌਵੀ ਦੀ ਵੇਚ ਨੂੰ ਵੇਚਣ ਵਾਲਾ ਲੈਣ ਵਾਲਾ ਹਜ਼ਾਰ ਖੰਡ ਉਹ ਕੱਢ ਲੂਗਾ, ਹੁਣ ਹੋਰ ਕੀ ਰਹਿ ਗਿਆ?
ਹਾਂ ਹਾਂ
ਹੋਰ ਕੀ ਕੱਢੂ, ਉਹ ਕੀ ਕੱਢੂ, ਖਰਚਾ ਨਹੀਂ ਪਊ ਉਹਨੂੰ।
ਯਾਰ
ਓਏ ਹਜ਼ਾਰ ਦਾ ਖਰਚਾ ਹੀ ਪੈ ਜੂ ਰੇ।
ਹੈ
ਇਹਦਾ ਰੱਸਾ ਛੱਬੀ ਹਜ਼ਾਰ ਦਾ ਦੇਵਾਂਗੇ, ਜਿਹਨੇ ਫੜਨਾ ਤਾਂ ਫੜ ਲਓ, ਨਹੀਂ ਸਾਡੇ ਸਾਡੇ ਹਾਂ ਕਿਉਂ ਵੀ।
ਤੂੰ ਤਾਂ ਤੇਰੇ ਮੂੰਹ ਮੰਗੀ ਕਿਤੇ ਕੱਲ ਨੂੰ ਹੋਰ ਮੌਤ ਕਿਵੇਂ ਮਿਲੂ ਤੂੰ ਮੂੰਗੀ, ਅਗਲਾ ਨਹੀਂ ਦੋ ਰੁਪਏ ਕਮਾਊ ਵਿਚਾਰਾ ਵਪਾਰੀ
ਹਾਂ ਚੱਲ ਕੋਈ ਨਹੀਂ, ਦੋ ਰੁਪਏ ਦਾ ਅਗਲਾ ਵੀ ਲੈਣ ਤਾਂ ਮਾਰੇ ਫਿਰਦਾ, ਪੈਸਿਆਂ ਦਾ ਮਾਰੀ ਫਿਰਦਾ।
raju ਫੜ ਲੈ ਛੱਬੀ, ਛੇ ਮਹੀਨੇ ਰੁਪਏ ਫੜ ਛੱਬੀ
ਹਾਂ
ਹੈ।
raju
ਛੇ ਮਹੀਨੇ ਰੁਪਏ ਫੜ ਲੈ ਕਿਆ
ਜਾ ਦੇ ਦਾਂਗੇ,
ਚੱਲ ਐ ਕਰ ਲੈ।
ਫੜਦਾ
ਦੇ ਦੂੰਗਾ ਮੈਂ ਆਪੇ ਲੈ ਕੇ ਮੇਰੀ ਤੋਂ।
ਚਲ ਹੋ ਗਈ ਛੱਬੀ ਦੀ ਹੋ ਗਈ, ਦੋ ਮਹੀਨਿਆਂ ਦਾ
ਇੱਕ ਮਿੰਟ, ਇਹ ਇਹ ਕਾਨੂੰਨ ਕਾਨੂੰਨ ਕਿੱਥੋਂ ਸਿੱਖਿਆ ਤੂੰ?
ਛੇ ਮਹੀਨੇ
ਅੱਜ ਦੀ ਅੱਜ ਤੋਂ ਦੋ ਮਹੀਨੇ ਦੇਖ ਲੈ, ਤੇਰਾ
ਬਾਅਦ ਤੇਰੇ ਕਾਨੂੰਨ ਤੇਰੇ ਜਿੰਨੇ ਤੂੰ ਜਾ।
ਚੋਰ ਨਹੀਂ ਹੈਗਾ, ਉਹ ਤੋਂ ਰੁਪਏ ਮੈਂ ਦਊਂ ਉਹਦੇ ਰੁਪਏ ਯਾਰ।
ਓਏ ਯਾਰ ਉਹਦੇ ਪੈਸਿਆਂ ਨੂੰ ਤੈਨੂੰ ਅਸੀਂ ਕਿਹਾ ਪਹਿਲਾਂ ਮੇਰੀ ਗੱਲ ਹੁਣ ਖਾਨ ਸਾਹਿਬ ਜਦੋਂ ਇਹ ਕਿਹਾ ਮੈਂ ਤੈਨੂੰ
ਨਗਦ ਦਵਾਂਗੇ, ਨਗਦ ਲੈਂਦੇ ਆ, ਨਗਦ ਦਵਾਂਗੇ ਬਾਈ।
ਨਗਦ ਗਣਾ ਯਾਰ ਬਾਈ, ਤੇਈ ਹਜ਼ਾਰ ਰੁਪਏ ਗਣ ਲਾਤਾ ਯਾਰ, ਤੇਈ ਹਜ਼ਾਰ ਰੁਪਏ ਦੀ ਗੱਲ।
ਕਿਸੇ ਤੋਂ ਫੜ ਕੇ ਦੇਊਂ, ਚਾਹੇ ਵੀਡੀਓ ਬਣ ਜਾਏ, ਕਿਹਾ ਵੀ ਮੈਂ ਕਿਤੋਂ ਫੜ ਕੇ ਦੇਊਂ ਇਹਨੂੰ, ਆਪਾਂ ਨੇ ਕਿਹਾ ਪੈਸਿਆਂ ਨੂੰ ਤੈਨੂੰ ਮੈਂ ਬੱਕਰੀ ਦੇ
ਯਾਰ ਮੈਂ ਆਪੇ ਉਹ ਤੋਂ ਫੜ ਕੇ ਦੂੰ, ਮੈਂ ਲੈਣਾ ਜੇ ਉਹ ਲੈਂਦਾ ਤੈਨੂੰ ਤਾਂ ਕੋਈ ਮਤਲਬ ਨਹੀਂ, ਤੈਨੂੰ ਤਾਂ ਪੈਸੇ ਤਾਂ ਦੇਊਂਗੇ।
ਜਵਾਨ raju ਨੇ ਕਰਦੀ ਠੀਕ ਆ।
ਤੇਈ ਹਜ਼ਾਰ ਤੇ
ਆਹ ਦੇ ਸਾਰੀ ਪਬਲਿਕ ਕਹਿੰਦੀ ਵੀ ਜਿਹੜੀ raju ਦੀ ਜ਼ਬਾਨ ਨਹੀਂ ਥੱਲਣ ਦਿੰਦੇ।
ਛੱਬੀ ਹਜ਼ਾਰ ਦੀ ਦੇਵਾਂਗੇ।
ਤੂੰ ਤਾਂ ਫਿਰ ਅੜੀ ਕਰਦਾ ਹੈ,
ਨਾ ਨਹੀਂ ਕੋਈ ਨਹੀਂ ਚਾਚਾ, ਦੇਣ ਵਾਲੀ ਗੱਲ ਹੈ ਤੈਨੂੰ ਮਾਲ।
ਤੂੰ ਆਪ ਹੀ ਲੈ ਲੈ ਭਾਈ ਫਿਰ।
ਉਹ ਬੜੇ ਭਾਈ ਦੋ ਹਜ਼ਾਰ ਖੰਡ ਪੰਦਰਾਂ ਸੌ ਉਹਨੇ ਵੀ ਫੜਾਉਣਾ।
ਉਹਨੇ ਵਿਚਾਰੇ ਨੇ ਗੱਡੀ ਦਾ ਕਿਰਾਇਆ ਕਿੰਨਾ ਪਊ ਉਹਨੂੰ ਉਰੋਂ।
ਖਾਸਾ raju ਨੇ ਵੀ ਨੀ ਛੱਡੀ ਇਹੀ ਗੱਲ।
ਕਾਸਰ ਨਹੀਂ ਮੈਨੇ ਛੱਡੀ, ਕਾਸਰ ਨਹੀਂ ਛੱਡੀ ਬਾਈ ਮੈਨੇ। ਕਨੈਕਟਰ ਸਾਹਿਬ ਤੇਰੀ ਇੱਜ਼ਤ ਕਰੀ ਆ ਮੈਨੇ।
ਠੀਕ ਹੈ, ਧੰਨਵਾਦ ਤੁਹਾਡਾ ਜੀ।
ਹਾਂ
ਪਰ ਬੱਚੇ ਦੇਖ ਲੈ, ਨਸਲ ਦੇ ਹੈਗੇ ਨੇ ਵਧੀਆ ਬੱਚੇ ਨੇ।
ਉਹ ਤਾਂ ਬੱਚੇ ਓ ਯਾਰ ਬੱਚਿਆਂ ਕਰਕੇ ਵਿਕ ਰਹੀ ਆ ਬੱਕਰੀ
ਉਹ ਚਾਰ ਬੱਚਿਆਂ ਵਾਸਤੇ ਰੁਪਈਏ ਲਾਉਨੇ ਅਸੀਂ,
ਹਾਂ, ਬੱਚੇ ਨੇ ਦੋਨੇ ਆਈਟਮ
ਬਾਈ, ਬੱਚਿਆਂ ਕਰਕੇ ਵੀ ਕਿੱਥੇ ਵਿਕਣੀ ਆ ਇਹਦੇ, ਬੱਚਿਆਂ ਕਰਕੇ
ਕੱਲੀ ਕਿੱਥੋਂ ਵਿਕੂਗੀ ਇਹ? ਬੱਚਿਆਂ ਤੇ ਰੁਪਈਏ ਲੱਗਦੇ ਨੇ ਬਾਈ।
ਇੱਧਰ ਨੂੰ।
ਮਰਜ਼ੀ ਆ ਬਾਈ, ਇਹਦਾ ਤੇਈ ਹਜ਼ਾਰ ਰੁਪਇਆ ਗਿਣ ਲਓ ਬਾਈ ਇੱਥੇ।
ਨਹੀਂ ਨਹੀਂ ਬਾਈ ਕੋਈ ਨਹੀਂ, ਆਪਾਂ ਕਿਹੜਾ ਯਾਰ ਕੋਈ ਤੇਰੇ ਨਾਲ ਕੋਈ ਆਪਾਂ ਨਹੀਂ।
ਦੇ ਦੇ ਚੰਗਾ ਮੁੱਲ ਲੱਗ ਗਿਆ, ਕਿਉਂ ਉਹਨਾਂ ਦੀ ਬੱਕਰੀ ਨਾ ਰੋਕ ਤੂੰ ਵਿਕ ਜਾਣ ਦੇ।
ਓ ਯਾਰ ਮੈਂ ਖਰਾਬ ਨਹੀਂ ਕਰਦਾ ਬੱਕਰੀ, ਉਹ ਖਰਾਬ ਨਹੀਂ ਕਰਦਾ ਮੈਂ। ਇਹਨਾਂ ਤੋਂ ਲੈ ਲਾ, ਇਹਨਾਂ ਤੋਂ ਲੈ ਲਾ।
ਕਿਹਨਾਂ ਤੋਂ?
ਚਾਰ ਆਇਆ raju ਕੋਲ
ਚਲਾ ਕੇ ਬਾਈ
ਬੰਦੇ।
ਕੋਈ ਨਹੀਂ,
ਹੈ ਆ ਤੇ ਮੇਮਨੇ ਉਹ ਬੈਠੇ, ਉਹ ਬੈਠੇ ਨੇ, ਖੜ ਜਾ ਮੈਂ ਵੀ ਹਜੇ।
ਆਹ ਸੀ ਕੱਢ ਦੋ ਮੇਮਣੇ ਯਾਰ, ਮਾਰੇ ਕੱਢ ਦੋ ਯਾਰ।
ਨਵੇਂ ਧੁੱਪ ਕਰਕੇ ਜਾਂਦੇ
ਓਏ
ਇੱਥੇ ਨਾਲ ਬੰਨ
ਨੇ।
ਬਾਹਰ ਕੱਢ ਦੇ, ਕੋਈ ਨੀ, ਦਿਖਾ ਦੇ ਮੇਮਣੇ ਵੀ ਦਿਖਾ ਦੇ।
ਨਾ ਫਿਰ ਉਹੀ ਗੱਲਾਂ ਕਰੀ ਜਾਂਦੇ।
ਨਾਲ ਬੰਨ ਲਓ ਨੂੰ ਸੇਫ
ਮੇਮਣੇ ਕੱਢ ਬਾਰੇ ਯਾਰ, ਕੋਈ ਗੱਲ ਖੜ ਜਾ ਮੈਂ ਮੇਮਣੇ
ਉਹ ਉਹਨਾਂ ਨੇ ਬ- ਬੇਟੇ ਉਹਨਾਂ ਖਿੱਚ ਲਿਆ ਟੰਗਾ
ਆ ਫੜੀ। ਅੱਛਾ
ਲੈ ਲੈ
ਪਿਛਾ ਨੂੰ ਜੀ ਬਾਈ, ਪਿਛਾ ਵੀਡੀਓ ਨਾ ਖਰਾਬ ਕਰ।
ਚੱਲ ਤਾਂ ਮਿਲਦਾ ਕਰੋ ਕੰਮ, ਫੇਰ ਵੀ ਚੀਜ਼ ਲੈਣੀ ਦੇਣੀ ਹੁੰਦੀ
ਆਹ ਬੱਚੇ ਨੇ ਬਾਈ ਇਹਦੇ।
ਓਏ ਉਹਨੇ ਵੀ ਦੋ ਰੁਪਏ ਕਮਾਉਣੇ,
ਆ ਰੱਸੀ ਖੋਲ ਲਗਾ ਜਾਂਦੀ।
ਕੋਈ ਨਹੀਂ ਕੋਈ ਨਹੀਂ, ਖੋਲ ਖੋਲ।
ਨਾ ਨਾ ਜਾਣ ਕੀ ਬੰਨੀ।
ਹਾਂ ਭੱਜ ਨੂੰ
ਆਹ ਸੀ ਬਾਈ, ਆਹ ਦੋ ਬੱਚੇ,
ਸਾਡੇ ਖੋਲ ਲਗਾ
ਬੱਚੇ ਦਾ ਕੀ ਲਾਇਆ ਰੱਸੇ ਨੇ ਦੂਜੀਆਂ
ਆਹ ਬੱਚੇ ਨੇ,
ਆ ਦੂਜੀਆਂ ਉਹ ਵੀ ਬਹੁਤ
ਆਹ ਬੱਚੇ ਨੇ, ਆਹ ਬੱਚੇ।
ਉਹਨੇ ਬੱਚਿਆਂ ਕਰਕੇ ਰੁਪਏ ਲਾਤੇ। ਮੈਂ ਉਹਦੇ ਬਿਨਾਂ ਪੁੱਛਾ ਦੇਖ ਉਹਦਾ ਵੀ ਧ- ਧੰਨ ਛਾਤੀ, ਅਗਲਾ ਬੋਲਿਆ ਨਹੀਂ।
ਉਹ ਬਾਈ ਅਗਲਾ ਹਰੇ ਯਾਰ,
ਕਿਉਂ ਵੀ ਤੈਨੂੰ ਬੋਲਿਆ ਉਹ?
ਉਹ ਤਾਂ ਨਹੀਂ ਬੋਲਿਆ, ਮੈਂ ਕਿਹੜਾ ਉਹਨਾਂ ਦੇ ਕੰਨ 'ਚ ਫੂਕ ਮਾਰੀ ਵੀ ਤੁਹਾਡੀ ਕਿੰਨੇ ਦੀ ਵੇਚਾਂ।
raju ਆਉਣ ਸਰ ਬੱਚਿਆਂ ਨੇ ਮੰਗਿਆ ਵੀ ਦਸ ਦੀ, ਦਸ ਹੀ ਪੈ ਗਏ, ਹੁਣ ਤਾਂ ਤੇਰਾਂ ਦੀ ਬੱਕਰੀ ਪੈ ਗਈ।
ਨਹੀਂ ਮੰਗੇ ਬਾਈ, ਬਾਈ ਨਹੀਂ ਮੰਗੇ, ਦੱਸ ਗਲਤ ਗੱਲ ਹੈ।
ਪਰ ਅਗਲੇ ਨੇ ਆਪਦੀ ਮਰਜ਼ੀ ਨਾਲ ਹੀ ਕਹਤਾ ਬਾਈ, ਦੱਸ ਦੇ ਦੇ।
ਹੁਣ ਕਹਿੰਦਾ ਹੱਥ ਧਰ ਤੇ ਅਸੀਂ ਫ੍ਰੀ ਦਿੰਨੇ ਆ ਜੇ ਦੱਸ ਕਿਆ ਹੋਵੇ।
ਉਹ ਤੇਰੀ ਚੀਜ਼ ਆ ਭੁਗਦੀ, ਅਗਲੇ ਨੂੰ ਦੇ ਨਾ ਦੇ,
ਅੱਛਾ ਉਹ ਯਾਰ ਉਹ ਤਾਂ ਯਾਰ ਬਹਿਸ ਨਹੀਂ ਕਰਨੀ ਕਿਸੇ ਨਾਲ ਮੈਂ
ਇਸ ਗੱਲ
ਉਹ ਬਹਿਸ ਨਹੀਂ ਹੈਗੀ ਤੇਰੇ ਨਾਲ। ਤੇਰੀ ਚੀਜ਼ ਮੁਫਤ ਦੇ, ਮਹਿੰਗੀ ਦੇ, ਅਸੀਂ ਨਹੀਂ ਇਹ ਗੱਲ 'ਚ ਦਾਖਲਾ ਨਹੀਂ ਦਿੰਦੇ।
ਬਹਿਸ ਨਹੀਂ ਬਈ। ਹਾਂ
ਬੰਦਾ ਫਿਰ ਐਵੇਂ ਨਾ ਕਿ ਦੱਸ ਕਿਆ
ਤੇਰਾ ਕੰਮ ਨਹੀਂ ਖਰਾਬ ਕਰਦੇ, ਬੱਕਰੀ ਦੇ ਨਾ ਦੇ।
ਉਹ ਨਹੀਂ ਨਹੀਂ ਯਾਰ, ਠੀਕ ਹੈ।
ਅਗਲਾ ਐਵੇਂ ਨਾ ਠੱਲਾ ਮਾਰੇ,
ਤੇਰਾ ਸੌਦਾ ਨਹੀਂ ਖਰਾਬ ਕਰਦੇ, ਬੱਕਰੀ ਦੇ ਨਾ ਦੇ।
ਬੰਦਾ
ਖੋਲਾ ਝੋਲਾ,
ਖੜ ਜਾ ਬਈ, ਪਰਾ ਝੋਲਾ ਖੋਲ ਕੇ
ਘੜੇ ਨਾ ਮਾਰ, ਅਗਲਾ
ਦੇਖੋ, ਚੈੱਕ ਕਰ ਲਓ, ਚੈੱਕ
ਦੇਖਣ ਦੇ ਸਾਨੂੰ।
ਐਵੇਂ ਨਾ ਕਵੇ ਵੀ ਉਹਨੇ ਦੱਸ ਕਹਿਤਾ।
ਕਰੋ, ਚੈੱਕ ਚੈੱਕ ਕਰੋ, ਚੈੱਕ ਕਰੋ, ਟਰਾਈ ਮਾਰ ਕੇ ਲਓ ਯਾਰ, ਜਦੋਂ ਪੈਸੇ
ਬੰਦੇ ਦਾ ਗਰੀਬ
ਜੇ ਕੋਈ ਕਮੀ ਆ ਸਾਡੀ ਛੱਡ ਜੂ।
ਜਦੋਂ ਪੈਸੇ ਲੱਗਣੇ ਆ।
ਖੜ ਜਾ, ਧਾਰਾ ਮਾਰਾਂਗੇ ਅਸੀਂ।
ਧਾਰਾ ਮਾਰ ਜੋ
ਕਿਉਂ
ਮਰਜ਼ੀ ਮਾਰ
ਮਰਜ਼ੀ ਮਾਰ
ਛੱਡੀ,
ਜੋ ਮਰਜ਼ੀ ਮਾਰੀ,
ਮਾਰ ਮਾਰ, ਜਿਹੜਾ ਮਰਜ਼ੀ ਆ ਕੁਛ ਕਰ
ਧਾਰਾ ਮਾਰ ਦੇ ਮੈਨੂੰ।
ਮਰਜ਼ੀ ਕਰੋ,
ਪਰੇ ਕਰੀ ਮੇਮਣਾ।
ਜੋ ਮਰਜ਼ੀ ਕਰੋ, ਤਸੱਲੀ ਕਰੋ।
ਉਹਦਾ ਬਾਈ ਅਗਲੇ ਨੇ ਪੈਸੇ ਦੇਣੇ ਨੇ ਯਾਰ।
ਹਾਂ
ਫਿਰ ਬਹੁਤ ਮੁੱਲ ਲਾਤਾ।
ਘੱਟ ਨਾ raju ਜੇ ਮੁੱਲ।
ਟੁੱਟਵੇਂ ਚੱਡੇ ਦੀ ਬੱਕਰੀ ਆ, ਉੱਤੋਂ ਉੱਤੋਂ ਚੱਡਾ ਚ ਟੁੱਟਵੇਂ ਘੁੰਮਦਾ, ਥਣ ਥਣਾਂ ਚ ਨੁਕਸ ਕੋਈ ਨਹੀਂ।
ਕੋਈ ਗੱਲ ਨਹੀਂ, ਉਹਦਾ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ ਤਾਂ ਸਾਰਾ ਕੁਝ ਹੀ ਘੁੰਮਦਾ ਇਹਦਾ। ਜਿਹੜੇ ਤਾਂ ਮੇਮਣੇ ਵੀ ਘੁੰਮੀ ਜਾਂਦੇ ਨੇ ਕਿਤੇ, ਕੋਈ ਐਂ ਨੂੰ ਘੁੰਮ ਗਿਆ ਹੈ।
ਗਿਣਨਾ ਯਾਰ, ਪੈਂਤੀ ਹਜ਼ਾਰ ਰੁਪਏ ਗਿਣ ਲਓ ਯਾਰ।
ਨਹੀਂ ਵੀਰੇ,
ਤੇਤੀ ਹਜ਼ਾਰ ਮੈਂ ਕਹਿਤਾ, ਗਿਣ ਲੈ।
ਨਹੀਂ ਹੁੰਦੀ ਮਹਾ, ਨਹੀਂ ਹੁੰਦੀ, ਲੈ ਬੰਨੋ,
ਹੈ ਹੈ ਦੇ ਦੇ
ਬੰਨ ਯਾਰ, ਕੰਧ ਉੱਤੇ ਕਰਿਆ
ਨਹੀਂ ਹੁੰਦੀ ਮਹਾ।
ਦੇ ਦੇ
ਓਏ ਦੇ ਦਿੰਦੇ ਜੇ ਹੁੰਦੀ, ਜੇ ਅਕਲ ਤੇ ਹੁੰਦੀ ਹੁੰਦੀ ਦੇ ਦਿੰਦੇ ਉਹਦੀ, ਮਿੰਟ ਮਾਰਦੇ।
ਦੇ ਦੇ।
ਤੇਰੇ ਹੱਥ 'ਚ ਰੱਸੀ ਫੜਾ ਦੇ
ਅਕਲ ਚ ਨਹੀਂ ਆਈ
ਨਹੀਂ ਅਕਲ ਤੇ ਪੜਤੇ ਜੋ
ਹੈ।
ਕੋਈ ਵੀ ਦੋ ਰੁਪਏ ਕਮਾਊਗਾ
ਹੂੰ
ਹਾਂ ਵੀ ਦੋ ਰੁਪਏ ਕਮਾਊਗਾ,
ਤੁਹਾਡੇ ਵੀ
ਫਿਰਦੀ ਹੈਗਾ।
ਹੈ ਨਹੀਂ ਯਾਰ।
ਕੋਈ ਵੀ ਬੰਦਾ
ਲਿਖਿਆਈ ਪਊ,
ਯਾਰ ਬਾਈ ਕਿਰਾਇਆ ਵੀ ਪਊ ਯਾਰ
ਮੈਨੂੰ ਪਤਾ ਇਹ ਚੀਜ਼
ਉਹਨੂੰ ਕਿਰਾਇਆ ਪਊ, ਬਾਕੀ ਮੇਰੇ ਵਰਗੇ ਨੂੰ ਵੀ ਦੋ ਰੁਪਏ ਦੇ ਕੇ ਜਾਊ।
ਇਹਨੂੰ, ਸਾਰਾ ਕੁਝ ਪਊ, ਇਹ ਵੀ ਦਿਹਾੜੀ ਉਹ ਤਾਂ ਬਾਈ ਸਾਰਾ ਕੁਝ ਹੀ, ਤੂੰ ਵੀ ਹੁਣ ਪੇਟ ਦਾ ਮਾਰਾ ਫਿਰਦਾ ਉਰੇ।
ਕੋਈ ਵੀ ਆ
ਹਾਂ ਤੂੰ ਆਪਦੇ ਢਿੱਡ ਦਾ ਮਾਰਾ ਕਿਤੇ ਚੋਰ ਕਹਿ ਗਿਆ, ਕਿਤੇ ਕੁੱਤੇ ਕਹਿ ਗਿਆ, ਕਿਤੇ ਕੁਛ ਕਹਿ ਗਿਆ, ਆਪਦੇ ਪੇਟ ਦਾ ਮਾਰੀ ਫਿਰਦਾ।
ਦੇ ਦੇ ਉਹਨੂੰ, ਦੇ ਦੇ, ਇੱਜ਼ਤ ਕਰ ਵਿਚਾਰੇ। ਤੂੰ ਵਿਚਾਲੇ ਕਾਹਨੂੰ ਫਾਸਦਾ ਫਿਰ?
ਹਾਂ ਹਾਂ
ਜਰਾ ਕੋ ਕਰਨਾ ਪੈਂਦਾ।
ਉਹ ਗੱਲਾਂ ਕਰਦਾ, ਕਹਿੰਦਾ ਮੰਨੀਏ ਨਾ ਤੇ ਤੰਨੀਏ ਨਾ ਮੈਂ ਲਾੜੇ ਦੀ ਬੂਆ ਖੇਡਦੀ ਫਿਰੇ ਦੂਆ।
ਮੰਡੀ ਦੇ Longowal.
ਹਾਂ ਦੂਆ ਖੇਡਦਾ ਫਿਰਦਾ ਤੂੰ ਤਾਂ।
ਓਏ ਨਹੀਂ ਨਹੀਂ ਤੂੰ ਆ ਨਹੀਂ।
ਨਾ ਨਾ, ਦੂਆ ਕੋਈ ਨਹੀਂ, ਇਹੀ ਨਾ ਕਿਹੜੇ ਬੰਦਾ
ਓ ਯਾਰ ਮਾਲ ਯਾਰ ਸਾਡਾ ਆਪਦਾ ਆਇਆ ਹੋਇਆ ਯਾਰ, ਆਪਣੇ ਬੰਦੇ।
ਮਾਲ ਉਹਨਾਂ ਦਾ
ਕਹਿੰਦਾ ਇਦਾਂ ਹੀ ਹੈ,
ਉਹ ਫਿਰ ਉਹਨਾਂ ਤੋਂ ਲੈ ਲੈ, ਮੈਂ ਤੈਨੂੰ ਕਹੀ ਜਾਂਦਾ ਮਹਾਰਾਜ, ਉਹਨਾਂ ਤੋਂ ਲੈ ਲਾ,
ਇਹਨਾਂ ਦਾ ਹੀ ਹੈ, ਮਾਲ ਇੱਦਾਂ ਹੀ ਹੈ।
ਹੈ,
ਮੈਂ ਪਰੇ ਬਾਈ ਉਹਨਾਂ ਤੋਂ ਲੈ ਲਾ।
ਤੂੰ ਵਿਕਣੇ ਨਹੀਂ ਦਿੰਦਾ, ਉਹਨਾਂ ਤੋਂ ਕੀ ਲਊਂਗਾ ਮੈਂ?
ਜਦੋਂ ਬੱਕਰੀ ਵੇਚਣੀ ਸੀ ਮੈਂ ਤੈਨੂੰ ਕਹਿੰਦਾ ਮੈਨੂੰ ਦੁਬਾਰੇ ਹਾਕ ਮਾਰਨਗੇ, ਮੈਂ ਵਗ ਜਾਣਾ।
ਹਾਂ
ਬੱਕਰੀ ਮੈਂ ਤੈਨੂੰ ਦੇ ਦੂੰਗਾ, ਉਹ ਲੋਹੇ ਦਾ ਥਣ ਬਣ ਕੇ ਖੜਨਗੇ।
ਨਾ ਜਮਾ ਨਹੀਂ ਖੜਦੇ।
ਹਾਂ ਲੈ ਵੀ ਤੂੰ ਦੇ ਇਹਨੂੰ ਬੱਕਰੀ, ਮੈਂ ਜਾਣਾ ਆਪਦੇ ਮਾਲ।
ਜੇ ਬੱਕਰੀ ਇਹਨਾਂ ਤੋਂ ਲੈ ਲਈ ਫੇਰ ਤੂੰ ਚੇਲਾ ਬਣੀ ਸਾਹਿਬ ਦਾ,
ਮੈਂ ਮੈਂ ਯਾਰ ਤੈਨੂੰ ਯਾਰ ਕਿਉਂ ਜੇਲਾ ਬਣਾ ਮੈਂ, ਤੂੰ ਇਹ ਤੋਂ ਲੈ ਜਾ।
ਫਿਰ ਸ਼ਰਤ ਲਾ ਕੇ ਜਾ,
ਜੇ ਤੇਰਾ ਫਾਇਦਾ ਹੁੰਦਾ ਹਨਾ ਵੀ ਤਾਂ
ਹਾਂ
ਫਿਰ ਲੱਖ ਲੱਖ ਦੀ ਸ਼ਰਤ ਲਾ ਜੇ ਬੱਕਰੀ ਅਸੀਂ ਉਹਨਾਂ ਤੋਂ ਲੈ ਲਈ ਹੈ।
ਇਹਨਾਂ ਤੋਂ ਲੈ ਜਾ। ਯਾਰ ਮੈਂ ਤਾਂ ਯਾਰ ਇੱਕ ਰੁਪਈਏ ਅੰਦਰ ਲਾਉਣਾ ਵੀ ਤੇਰਾ ਫਾਇਦਾ ਹੁੰਦਾ।
ਕਿਉਂ ਵੀ ਦੇਖੀ ਜਾਊ ਸਾਨੂੰ ਤਾਂ ਕੁਛ ਵੀ ਹੋਵੇ।
ਇਹਨਾਂ ਨੂੰ ਲੈ। ਜੇ ਤੇਰਾ ਫਾਇਦਾ ਹੁੰਦਾ ਤੂੰ ਇਹਨਾਂ ਨੂੰ ਬਾਈਆਂ ਤੋਂ ਲੈ ਬੱਕਰੀ
ਤੂੰ ਮਖਾ ਚਾਹੇ ਸਾਨੂੰ ਦੋ ਲੱਖ ਦੀ ਲੈਣੀ ਪਵੇ ਯਾਰ, ਤੂੰ ਸ਼ਰਤ ਲਾ ਸਾਡੇ ਨਾਲ।
ਫਿਰ ਲੈ।
ਠੀਕ ਹੈ ਫਿਰ।
ਕਿਉਂ ਬਈ?
ਮੈਂ ਨਹੀਂ ਸਾਹ
ਚਾਹੇ ਦੋ ਲੱਖ ਦੀ ਲੈ, ਲੱਖ ਦੀ ਸ਼ਰਤ ਲਾ।
ਲਾ ਲੱਖ ਦੀ ਸਾਡੇ ਨਾਲ ਸ਼ਰਤ, ਲਿਆ ਕੇ ਮੇਰੇ ਰੁਪਈਏ ਦਊ, ਉਹ ਦੇਊ ਮੇਰੇ ਰੁਪਈਏ।
ਮੈਂ ਦਊ। ਹਾਂ, ਠੀਕ ਹੈ ਫਿਰ।
ਜਿੰਨੇ ਦੀ ਬੱਕਰੀ ਆ, ਬੱਕਰੀ ਲੈ ਜਾ।
ਫਿਰ ਐ ਕਾਹਨੂੰ ਹੁਣ ਹਾੜੀ ਜੇ ਕਰਦਾ ਤੂੰ ਵਿਚਾਲੇ? ਤੈਨੂੰ ਮੈਂ ਕਿਹਾ ਵੀ ਤੂੰ ਸ਼ਰਤ ਲਾ ਮੇਰੇ ਨਾਲ, ਮੈਂ ਬੱਕਰੀ ਲਊ।
ਨਿਬੇੜ ਦੇ raju, ਨਿਬੇੜ ਦੇ, ਕਰਦੇ ਕਟਾ
ਉਹੀ ਬਾਗਿਆ ਬੰਦਾ ਹੀ ਭਜਾਤਾ ਨੇ।
ਉਹ ਖੜਾ, ਫੋਨ ਤੇ ਗੱਲ ਕਰ,
ਨਹੀਂ ਜਾਂਦਾ ਫੋਨ ਤੇ ਗੱਲ ਆ।
ਫੋਨ ਤੇ ਗੱਲ ਕਰਦਾ ਕਰ ਲੈਣ ਇਹਨੂੰ। ਚੱਲ ਆਉਂਦੇ ਉੱਥੇ ਚੱਲ।
ਔਰ ਯਾ ਮੈਂ ਵੀ
ਉਰੇ ਆ, ਮੇਰੀ ਗੱਲ ਸੁਣ, ਉਰੇ ਉਰੇ ਆ। ਇਹਨਾਂ ਦੇ ਸਾਹ ਮੁੱਕਣਗੇ ਇੱਥੇ ਆ ਕੇ, ਮੈਂ ਦੱਸ ਦਿੰਦਾ। ਆ ਜਾ ਉਰੇ।
ਤਾਂ ਸਾਡੀ ਮਿੱਸੇ ਮਰ ਗਈ ਸਾਰੀ, ਕਹਿੰਦੇ ਵੀ ਰਹਿਣ
ਚੱਲ ਫਿਰ ਰਹਿਣ ਦੋ, ਰਹਿਣ ਦੋ ਫਿਰ।
ਆ ਦੋ ਤਾਂ ਆਪਣੇ ਲਵੇ ਆਤੀ।
ਭੈਣ ਕਢਾਉਂਦਾ ਆ। ਦੇਣੀ ਹੈ ਦੇਈ, ਨਹੀਂ ਦੇਣੀ ਨਾ ਦੀ। ਆਖਰੀ ਸੱਟ ਲਾ ਕੇ ਜਾਨੀ
ਠੀਕ ਆ, ਲਾ ਦੇ, ਲਾ ਦੇ।
ਆ। ਚੱਕ ਲੈ ਉਰਾਂ ਕਰ।
ਲਾ ਦਾ ਦੇ, ਦੱਸ ਕਿੰਨੇ ਕਹਿੰਦਾ।
ਸਾਡੇ ਤੇ ਦੀ ਬੇਇੱਜ਼ਤੀ ਬਸ।
ਲੈ ਫੜ ਫਿਰ, ਜੇ ਬੱਕਰੀ ਲੈ ਕੇ ਜਾਣੀ ਆ। ਫੜ, ਤੈਨੂੰ ਵੀ ਹੁਣ ਕੁਛ ਕਹਿ ਕੇ ਮੋੜਾਂਗੇ ਨਹੀਂ।
ਨਾ ਨਾ ਮੈਨੂੰ ਨਾ, ਉਹ ਵਿਚਾਰਾ ਜਮੀ ਮਨਾਇਆ ਭੱਜਦਾ ਜਾਂਦਾ।
ਚੱਲ ਕੋਈ ਨਹੀਂ ਫਿਰ।
ਮੈਨੇ ਰੋਕਿਆ ਉਹ,
ਕਿਉਂ? ਹੈਂ, ਚੱਲ ਲੈ ਜਾ ਯਾਰ, ਉਹ ਲਿਖਾਈ, ਉਹ ਲਿਖਾਈ ਕਰਵਾ ਦੀ, ਲੈ ਜਾ।
ਮੈਨੇ ਰੋਕਿਆ ਉਹ ਬੰਦਾ। ਲਿਖਾਈ ਜਿਹੜਾ ਦਸਤੂਰ ਹੈ ਆਪੋ ਆਪਦਾ, ਜਿਹੜਾ ਦਸਤੂਰ ਹੈ ਆਪੋ ਆਪਦਾ।
ਉਹ ਚੱਲ ਲੈ ਜਾ। ਲੈ ਫੜ, ਲੈ ਜਾ,
ਚੱਲ
ਹਾਂ, ਦੇ ਉਹਦਾ ਇੱਜ਼ਤ ਕਰ।
ਦੇ ਦੇ, ਉਹ ਦੇ ਦੇ ਬਸ, ਲੈ ਜਾ, ਲੈ
ਆ ਮੈਂ ਵੀ ਫੜ ਬੱਕਰੀ ਸਾਢੇ ਤੇਈ ਦੀ ਉਹ ਲੈ ਕੇ ਦੇਤੀ।
ਲੈ ਫੜ, ਰੱਸਾ ਫੜ, ਕੋਈ ਗੱਲ ਨਹੀਂ, ਤੈਨੂੰ ਵਾਧਾ ਕਰੇਗਾ ਮੇਮਣੇ ਦਾ ਹੁਣ ਨਾਲ ਜਾਵਾਂਗੇ।
ਬਣਾ ਲਾ ਚੇਲਾ।
ਹੈਂ, ਉਹ ਕੋਈ ਨੀ, ਚੇਲੇ ਹੀ ਆ ਦੇ
ਬਾਈ ਆ ਸਾਈ ਕਿਹੜੇ ਦੀ ਐ? ਸਾਈ ਕਿਹੜੇ ਦੀ ਐ?
ਆਈ ਨਹੀਂ।
ਇਹ ਤਾਂ ਆਪਦੀ ਜੇਬ ਚ ਕੱਢੇ ਤੀ।
ਹੈਂ, ਮੇਰੀ ਚੋਂ ਹੀ। ਚੱਲ ਕੋਈ ਨਾ,
ਇਹ ਤਾਂ ਵੜ ਕੇ ਬਸ ਚੇਲੇ ਹੀ ਕੰਮ ਕਰਦੇ ਆ।
ਆ ਬੱਕਰੀ ਲੈ ਲਈ। ਕੀ ਕਰਤਾ ਤੇਰਾ ਹੁਣ? ਤੂੰ ਧਾੜੀਆਂ ਕਰਦਾ ਸੀ।
ਨਹੀਂ, ਬੱਕਰੀ ਨਹੀਂ ਦਿੱਤੀ ਹੈ।
ਨਹੀਂ, ਤੂੰ ਧਾੜੀਆਂ ਕਰਦਾ ਸੀ, ਕਹਿੰਦਾ ਮੈਂ ਬੱਕਰੀ ਤੂੰ ਲੈ ਕੇ ਦਿਖਾਈ।
ਨਾ ਨਾ, ਲੈ ਕੇ ਦੇਣ ਵਾਲੀ ਨਹੀਂ ਗੱਲ ਕਹੀ। ਆ ਵੀਡੀਓ ਚੱਲਦੀ ਆ, ਜੇ ਲੈ ਕੇ ਦੇਣ ਵਾਲੀ ਗੱਲ ਹੋਈ ਤਾਂ ਬੱਕਰੀ ਮੁਫਤ ਦੇ ਦੂੰ। ਕੱਢ ਵੀਡੀਓ ਦੁਬਾਰੇ ਬੈਕ ਮੋੜ ਨਾ, ਤੂੰ ਵੀਡੀਓ ਨੂੰ ਬੈਕ ਮੋੜ, ਮੁਫਤ ਦੇਉ ਜੇ ਤੈਨੂੰ ਕਿਹਾ ਵੀ ਤੂੰ ਉਹ ਕਰਦਾ ਆ ਆ ਚੱਕਰ ਚ ਨਾ ਨਾ ਬੱਕਰੀ ਉਹ ਕਰ।
ਲੈ ਤੂੰ ਪੈਸੇ ਗਿਣ, ਤੂੰ ਪੈਸੇ ਗਿਣ ਹੁਣ, ਪੈਸੇ ਗਿਣ ਕਿੰਨੇ ਹੋ ਗਏ?
ਦੋ ਹੋ ਗਏ, ਉਹ ਦੋ ਹਜ਼ਾਰ ਹੋ ਗਿਆ, ਹੁਣ ਸੋਚਣਾ ਹੋ ਗਿਆ, ਤਿੰਨ ਹੋ ਗਿਆ ਹੁਣ।
ਹਾਂ, ਇੱਧਰ ਵੀਡੀਓ 'ਚ ਮਾੜਾ ਨਾ ਬੋਲ,
ਵੀਡੀਓ 'ਚ ਵੀਡੀਓ 'ਚ ਤੂੰ ਮੈਨੂੰ ਕੁੱਤੇ ਵੇਲੇ ਵੀਹ ਪਰਖ ਗਿਆ। ਹੁਣ ਜੇ ਮੈਂ ਕਹਤਾ ਫਿਰ ਹਾਂ, ਚਾਰ, ਪੰਜ, ਛੇ,
ਕੁੱਤੇ ਕਿਹਾ ਜਾਂਦਾ, ਗਾਲਾਂ ਨਾ ਦੇ। ਕਿਆ ਹੋ ਗਏ? ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਅੱਠ, ਨੌ, ਦਸ, ਗਿਆਰਾਂ,
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ,
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ,
ਸਤਾਰਾਂ,
ਸਤਾਰਾਂ, ਅਠਾਰਾਂ,
ਅਠਾਰਾਂ, ਉੱਨੀ,
ਹੁਣ ਇਹ ਵੀਹ ਦਿਨ ਨੂੰ ਚੱਲਣਾ
ਉੱਨੀ, ਵੀਹ,
ਦਾ ਕਾਪੀ ਲਾ ਕੇ ਕਾਪੀ।
ਇੱਕੀ, ਬਾਈ,
ਗੱਬਣ ਵੀ ਵੀਹ ਦਿਨ ਦੀ ਨਾਲ ਬਾਈ।
ਤੇਈ।
ਸਾਢੇ ਤੇਈ। ਖੋਟਾ ਖਰਾ ਪਾਟਿਆ ਸਾਡਾ ਹੁਣ ਦੇਖ ਲਈ, ਚੈੱਕ ਕਰ ਲਈ, ਤੈਨੂੰ ਸਹੀ ਦਵਾਂਗੇ।
ਚੈੱਕ ਕਰਦੇ ਕੋਈ ਹੁਣੀ ਕਰਨਾ। ਲਓ ਜੀ।
ਕਿਉਂ ਬਈ? ਲਓ ਵੀ ਪੈਸੇ ਸਾਨੂੰ
ਦੋ, ਤਿੰਨ, ਚਾਰ,
ਹੈ ਉਹ ਤਾਂ ਲਵਾਂਗੇ
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਭਾਈ। ਇੱਧਰ ਵੀ ਐਨੂੰ ਮੂੰਹ ਕਰ ਲੈ। ਚਲੋ ਕੋਈ ਉਹ ਇਹਨਾਂ ਨੂੰ ਪਤਾ ਹੀ ਹੈ, ਜਿਹੜਾ ਕੁਛ ਮੈਂ ਲੈਣਾ ਉਹ ਇਹਨਾਂ ਨੂੰ ਸਾਰਾ ਪਤਾ ਹੈ। ਐ ਆਪਣੀ ਦਲਾਲੀ ਥੋੜੀ ਮੁੱਕਰਦੇ ਨੇ ਵਿਚਾਰੇ।
ਤੇਈ। ਆ ਲਓ ਜੀ, ਸਾਢੇ ਤੇਈ ਇਹਦਾ ਦੇ ਦਿਓ ਜਿਹੜਾ ਹਿਸਾਬ ਕਿਤਾਬ ਲਾ ਕੇ।
ਲਿਆਓ ਜੀ ਪੰਜ ਸੌ। ਖੁਸ਼
ਕੁਛ।
ਠੀਕ ਹੈ ਜੀ।
ਜਮਾ ਖੁਸ਼ ਹਾਂ ਬਾਈ।
ਲੈ ਛੋੜ ਕਰਾ raju.
ਜਾਂ ਤੇ ਤੇ ਜੇ ਜੇ ਅੱਗੇ ਤੋਂ ਕੁੱਤੇ ਕਹੇ ਤੈਨੂੰ ਬੰਨਾਂਗੇ।
ਛੋੜ ਉਹਨੂੰ ਕਰਦੇ ਜੋ ਮਰਜ਼ੀ। ਓਏ ਤੂੰ ਥਾਪੜੇ ਨਾ ਖਾ ਜੀ ਓਏ। ਚੋਤਾ ਬੌਲਾ ਕਿੱਥੇ ਆ ਗਿਆ ਵੇ?
ਠੀਕ ਹੈ ਖਸਮ, ਠੀਕ ਆ।
ਚੰਗਾ ਠੀਕ ਹੈ, ਤੇਰਾ ਵੀ ਕਰਾਉਣਾ ਮੈਂ ਵੀ ਨਾ।
ਆਪਣੇ ਵਾਲੀਆਂ ਨਾਲ ਕਰਾਈ ਸਭ ਤੋਂ ਅੱਗੇ ਜਾ।
ਹੁਣ ਛੋੜ ਤਾਂ ਕਰਾ ਦੇ, ਛੋੜ
ਅਗਲੇ ਨੂੰ ਛੋੜ ਦਵਾ ਦੇਣਾ ਕੋਈ ਉਹ ਕਰਾ।
ਚੱਲ ਲਿਖਾਈ ਕਰਾ ਦੂਗਾ ਕਰ। ਇਹ ਵੀ ਪਾਲੀ ਹੈ ਯਾਰ, ਆਪੇ ਕਰਾਊ। ਐ ਤਾਂ ਬੰਦਾ ਵਧੀਆ
ਲੈ ਲੈ।
ਕਰਤਾ ਵਿਚਾਰੇ ਨੇ ਖੁਸ਼ਮਾਨ।
ਓਹ ਮਾਨ ਖੁਸ਼ ਤਾਂ ਮੈਂ ਵੀ ਕਰੂੰ ਤੈਨੂੰ।
ਤੇਰਾ ਵੀ ਆਉਣਾ ਆਉਣਾ।
ਤੈਨੂੰ ਕੀ ਕਿਹਾ?
ਹਾਂ।
ਅਰੇ।